ਮੈਂ ਕਿਹਾ ਬਈ ਤੈਨੂੰ ਭਾਲਦੇ ਫਿਰਦੇ ਆ, ਤੂੰ ਘਰੇ ਆਇਆ। ਕਹਿੰਦਾ ਭੈਣੇ ਮੈਂ ਤੇਰੇ ਨਾਲ ਫੇਰ ਗੱਲ ਕਰੂ ਸਿੰਮ ਲੈ ਕੇ, ਤੇ ਬਸ ਫਿਰ ਉਦੋਂ ਬਾਅਦ ਚ ਮੇਰੇ ਕੋਈ ਗੱਲ ਨਹੀਂ ਹੋਈ।
ਉਦੋਂ ਬਾਅਦ ਤੋਂ ਲਾਪਤਾ ਹੀ ਆ।
ਹਾਂਜੀ।
ਤੇ ਹੁਣ ਇੰਨੇ ਦਿਨ ਹੋ ਗਏ ਭਰਾ ਨਾਲ ਫਿਰ ਗੱਲਬਾਤ ਬਿਲਕੁਲ ਵੀ ਨਹੀਂ ਹੋਈ?
ਨਾ ਜੀ, ਹੋਈ ਨਹੀਂ ਜੀ।
ਚੇਤਾ ਤਾਂ ਫਿਰ ਭਰਾ ਦਾ ਆਉਂਦਾ ਹੋਣਾ, ਯਾਦ ਆਉਂਦੀ ਹੋਣੀ ਆ ਛੋਟੇ ਭਰਾ।
ਆਉਂਦਾ ਜੀ, ਕੀ ਕਰ। ਹਾਂਜੀ।
ਹਰਿਮੰਦਰ ਸਾਹਿਬ ਦੇਖਣ ਵਾਗੇ ਵੀ ਕੀ ਆ ਉੱਥੇ ਹੋਵੇ, ਮੋਟਰਸਾਈਕਲ ਆਪਣਾ ਲੈ ਗਿਆ ਸੀ ਉਹ। ਉੱਥੇ ਅਸੀਂ ਉਹ ਦੇਖਿਆ, ਉੱਥੇ ਸਾਨੂੰ ਕੱਲਾ ਦਾ ਮੋਟਰਸਾਈਕਲ ਮਿਲ ਗਿਆ। ਅਸੀਂ ਚੱਲ ਪਤਾ ਲੱਗ ਗਿਆ ਬੰਦਾ ਆਪਣਾ ਇੱਥੇ ਹੀ ਹੈਗਾ। ਕਹਿੰਦੇ ਬਾਈ ਉਹ ਮੁੰਡੇ ਨਾਲ ਗੱਲ ਕਰੀ ਜਿਹੜਾ ਤੇਰੇ ਨਾਲ ਆ। ਇਹ ਬੰਦਾ ਭੁੱਚੋ ਵਾਲਾ ਇਹਨਾਂ ਦੇ ਗਲ ਪੈ ਗਿਆ। ਕਹਿੰਦਾ ਵੀ ਐਂ ਕਰਕੇ ਯਾਰ ਮੇਰੇ ਫੋਨ ਤਾਂ ਕੱਲੀ ਉਹਨੇ ਗੱਲ ਕਰੀ ਆ ਵੀ ਸਾਡੇ ਨਾਲ ਨਹੀਂ ਹੈਗਾ ਉਹ, ਵੀ ਉਹਦਾ ਫੋਨ ਫੜ ਕੇ ਗੱਲ ਕਰੀਏ, ਮੁੜ ਕੇ ਮੈਨੂੰ ਨੀ ਪਤਾ ਕਿੱਥੇ ਆ ਉਹ। ਭੁੱਚੋ ਜਾ ਕੇ ਅਸੀਂ ਉਹਨਾਂ ਨਾਲ ਗੱਲਬਾਤ ਕਰੀ ਵੀ ਬਾਈ ਐਂ ਕਰਕੇ ਸਾਡਾ ਮੁੰਡਾ ਤੇਰੇ ਨਾਲ ਸੀਗਾ, ਗੱਲਬਾਤ ਦੱਸ। ਕਹਿੰਦਾ ਬਾਈ ਐਂ ਕਰਕੇ ਕਿ ਮੇਰੀ ਤਾਂ ਉਹਦੇ ਨਾਲ ਕੋਈ ਲਿਹਾਜ਼ ਨਹੀਂ ਸੀਗੀ, ਕਿ ਇੱਥੇ ਲੰਗਰ ਚ ਆਉਂਦਾ ਹੁੰਦਾ ਸੀਗਾ, ਮੈਂ ਵੀ ਸੇਵਾ ਕਰਦਾ ਸੀ ਕਿ ਤੁਹਾਡਾ ਵਾਲਾ ਬੰਦਾ ਵੀ ਕਰਦਾ ਸੀਗਾ। ਕਹਿੰਦਾ ਅਸੀਂ ਬਾਈ 9 ਤੋਂ ਲੈ ਕੇ 14 ਤੱਕ ਕਹਿੰਦਾ ਇਕੱਠੇ ਰਹੇ ਹਾਂ ਉੱਥੇ। ਕਹਿੰਦਾ ਮੁੜ ਹਾਂ 14 ਤੱਕ ਕਹਿੰਦਾ ਅਸੀਂ ਮੰਜੀ ਸਾਹਿਬ ਜਿੱਥੇ ਉਹ ਆਪਣਾ ਦੀਵਾਨ ਹਾਲ ਬਣਿਆ ਵਾ ਉੱਥੇ ਪੈਂਦੇ ਰਹੇ ਹਾਂ।
9 ਤਰੀਕ ਤੋਂ 14 ਤਰੀਕ ਤੱਕ।
ਐਡੀ ਤੋਂ ਅਸੀਂ ਦੇਖਿਆ ਜਦੋਂ ਉਹ ਮੈਂਬਰ ਹੈਗਾ ਯਿਸੂ ਮਸੀਹ ਦਾ, ਯਿਸੂ ਮਸੀਹ ਦਾ ਮੈਂਬਰ ਆ, ਫਿਰਦਾ ਭੁੱਚੋ ਡੇਰੇ 'ਤੇ ਬਈ। ਇਹ ਬੰਦੇ ਆਪਾਂ ਮੈਨੂੰ ਐਂ ਲੱਗਦਾ ਵੀ ਇਹ ਜਿਹੜੇ ਮਸੀਹਾਂ ਵਾਲੇ ਆਹ ਚਰਚ ਵਾਲੇ ਬਣੇ ਵੀ ਆ ਸਾਰੇ, ਇਹ ਆਪਣੇ ਜਿਹੜੇ ਧਰਮ ਬਦਲ ਨੂੰ ਬੰਦੇ ਮੰਨ ਕੇ ਚੱਲ ਵੀ ਐਡ ਕਰਦੇ ਵੀ ਇੱਥੋਂ ਬੰਦਾ ਮਿਲ ਜੇ ਇਹਨੂੰ। ਉਸ ਹਿਸਾਬ ਨਾਲ ਸਾਨੂੰ ਲੱਗਦਾ ਵੀ ਸਾਡਾ ਬੰਦਾ ਕੀ ਹੈ, ਇਹਨੇ ਕਿਸੇ ਪਾਸੇ ਚਾਹੇ ਜਿਵੇਂ ਜਲੰਧਰ ਦੀ ਗੱਲ ਕਰਦਾ ਵੀ ਉੱਥੇ ਭੇਜਤਾ ਹੋਵੇ ਨਾ, ਚਰਚ ਵੱਡੀ ਇਹਨਾਂ ਦੀ ਉੱਥੇ। ਭੁੱਚੋ ਵਾਲਾ ਗੱਲ ਕਹਿੰਦਾ ਉਹਦੇ ਸਾਨੂੰ ਕਹਿੰਦਾ ਵੀ 3 ਲੱਖ ਰੁਪਈਆ ਲੈ ਕੇ ਸਾਡੇ ਤਾਂ ਮੋਬਾਈਲ ਚੋਂ ਕੱਢ ਕੇ, ਜਿੱਦੇ ਅਸੀਂ ਇਹਨੂੰ ਮਿਲਦੇ ਆ ਉਹਦੇ ਕਹਿੰਦਾ ਮੇਰਾ ਅੱਗੇ ਇਕੱਲਾ ਬੈਗ ਹੀ ਲੈ ਕੇ ਕੱਢ ਕੇ ਉਹਦੇ 2-400 ਰੁਪਈਆ ਸੀਗੇ। ਹੁਣ ਸਾਨੂੰ ਤਾਂ ਇਹੀ ਮੰਨ ਕੇ ਚੱਲ ਪੈਰ ਪੈਰ ਤੇ ਗੱਪ ਜੇ ਮਾਰੀ ਜਾਂਦੇ ਬਾਈ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਕਦੇ ਕਹਿੰਦਾ ਜਲੰਧਰ ਸੀਗੇ, ਕਦੇ ਕਹਿੰਦਾ ਹਾਂ ਮੇਰੇ ਨਾਲ ਰਿਹਾ ਉਹ। ਅੱਗੇ ਤੁਹਾਡੇ ਬੰਦਾ ਹਰਕਤਾਂ ਹੁਰੂ ਜੇ ਕਰਦਾ ਸੀਗਾ, ਰਾਤ ਨੂੰ ਉੱਠ ਕੇ ਬਹਿ ਜਾਂਦਾ ਸੀ, ਕਹਿੰਦਾ ਮੈਨੂੰ ਖੂਨ ਦੀਂਦਾ ਗਾ। ਸਾਰਾ ਕੁਝ ਭਾਲ ਕੇ ਇਹਨਾਂ ਨੂੰ ਬੰਦਾ ਅਸੀਂ ਦਿੱਤਾ, ਇਹਨਾਂ ਨੇ ਇਕੱਲੀ ਸਾਡੀ ਰਾਪਟ ਲਿਖ ਲਈ। ਉੱਥੇ ਜਿਹੜਾ ਮੋਟਰਸਾਈਕਲ ਭਾਲਿਆ ਹਰਿਮੰਦਰ ਸਾਹਿਬ ਉਹ ਵੀ ਅਸੀਂ ਭਾਲਿਆ, ਤੇ ਜਿਹੜਾ ਇਹ ਬੰਦਾ ਭਾਲਿਆ ਆਪਾਂ ਜਿਹਦੇ ਨਾਲ ਨਾਲ ਗਏ ਸੀ ਉਹ ਵੀ ਅਸੀਂ ਭਾਲ ਕੇ ਦਿੱਤਾ, ਸਾਰਾ ਕੁਝ ਸੱਦਿਆ ਸੀ, ਸਾਰਾ ਕੁਝ ਕਰਿਆ। ਪ੍ਰਸ਼ਾਸਨ ਦੇ ਤਾਂ ਮੰਨ ਕੇ ਚੱਲੋ ਵੀ ਕੰਨ ਤੇ ਜੂੰ ਨਹੀਂ ਸਰਕੀ ਉਹਦੇ ਦੀ। ਸਾਡਾ ਬੰਦਾ 9 ਤਰੀਕ ਦਾ ਗਿਆ ਵਾ, 16 ਦਿਨ ਹੋ ਗਏ ਬਈ ਅੱਜ ਗਏ, ਪਰ ਨਾ ਜੀ ਉਹ ਸਾਡੀ ਕੋਈ ਗੱਲ ਹੀ ਨਹੀਂ ਸੁਣਦੇ ਸਾਡੀ, ਉਹਦਾ ਕੁਰਸੀ ਤੇ ਬਹਾ ਕੇ ਮੋੜ ਦਿੰਦੇ ਨੇ ਵੀ ਇਹਦਾ ਬੰਦਾ ਅੰਗਹੀਣ ਆ, ਅਸੀਂ ਇਹਨੂੰ ਕੁਛ ਕਹਿ ਨਹੀਂ ਸਕਦੇ।
ਕਹਿੰਦੇ ਪਰ ਇਹ ਬੰਦਾ ਅਸੀਂ ਦੱਸਿਆ, ਇਹਦੇ ਤੇ ਵੀ ਕਹਿੰਦੇ ਪੁਲਿਸ ਕੋਈ ਦਬਾਅ ਪਾ ਕੇ ਪੁੱਛ ਰਹੀ ਸੀ, ਕਹਿੰਦੇ ਗਿਆ ਹੀ ਇਹਦੇ ਨਾਲ ਸਾਡਾ ਬੰਦਾ।
ਨਹੀਂ ਨਹੀਂ, ਪੂਰਾ ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਦੱਸੋ ਬਿਆਨ ਲਿਖਾ ਦਿਓ ਭਾਈ, ਅਸੀਂ ਤਾਂ ਉਹ 'ਤੇ ਕਾਰਵਾਈ ਕਰ ਦਾਂਗੇ ਜੇ ਤੁਹਾਨੂੰ ਉਹ 'ਤੇ ਸ਼ੱਕ ਆ। ਪਰ ਉਹ ਹੈਂਡੀਕੈਪਟ ਆ, ਉਹ ਆਪਰੇਸ਼ਨ ਹੋਇਆ ਹੋਇਆ ਉਹਦਾ।
ਹਾਂਜੀ।
ਪਰ ਉਹ ਜਿਹੜਾ ਬੰਦਾ ਦੇਖੋ ਬਾਈ ਜੀ, ਜਿਹੜਾ ਅਗਵਾ ਕਰਨ ਵਾਲਾ ਉਹ ਆਪ ਦਾ ਫੋਨ ਥੋੜ੍ਹਾ ਦੇਊਗਾ ਇਹਨੂੰ।
ਅੱਛਾ ਜੀ।
RMB television ਦੇਖ ਰਹੇ ਹੋ, ਮੈਂ ਹਾਂ jass grewal. ਇਸ ਵੇਲੇ ਬਾਲਿਆਂ ਵਾਲੀ ਥਾਣੇ ਦੇ ਵਿੱਚ ਖੜੇ ਹਾਂ। ਇੱਕ ਪਰਿਵਾਰ ਦਾ ਜੀ ਜਿਹੜਾ ਆ ਉਹ ਲਾਪਤਾ ਆ। ਲਾਪਤਾ ਕੋਈ ਹੁਣ ਤੋਂ ਨਹੀਂ ਆ, ਪਿਛਲੀ ਤਕਰੀਬਨ 11 ਤਾਰੀਖ ਤੋਂ ਜਿਹੜਾ ਆ ਉਹ ਲਾਪਤਾ ਆ। ਇੱਕ ਆਪਣੇ ਸਾਥੀ ਦੇ ਨਾਲ ਜਾਂਦਾ ਆ, ਹਾਲਾਂਕਿ ਇਹ ਵੀ ਨਹੀਂ ਪਤਾ ਲੱਗਦਾ ਕਿ ਜਾਂਦਾ ਕਿੱਥੇ ਆ, ਪਰ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਆ, ਜਿਹੜੇ ਸਾਥੀ ਦੇ ਨਾਲ ਜਾਂਦਾ ਉਸਦੇ ਫੋਨ ਤੋਂ ਗੱਲਬਾਤ ਹੁੰਦੀ ਆ।
ਪਰ ਪਤਾ ਫਿਰ ਵੀ ਨਹੀਂ ਲੱਗਦਾ ਕਿ ਹੁੰਦੇ ਕਿੱਥੇ ਨੇ। ਪਰਿਵਾਰ ਜਦੋਂ ਆਪ ਜਿਹੜੇ ਕਿ ਜਾਂਚ ਪੜਤਾਲ ਕਰਦਾ, ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਪਹੁੰਚਦਾ ਤਾਂ ਉੱਥੋਂ ਮਹਿਜ਼ ਮੋਟਰਸਾਈਕਲ ਜਿਹੜਾ ਉਸ ਨੌਜਵਾਨ ਦਾ ਮਿਲਦਾ ਹੈ। ਹਾਲਾਂਕਿ ਉਸਦੇ ਸਾਥੀ ਦਾ ਜਿਹੜਾ ਹੈਗਾ ਪਰਿਵਾਰ ਦੇ ਵੱਲੋਂ ਹੀ ਪਤਾ ਕੀਤਾ ਜਾਂਦਾ, ਪਰਿਵਾਰ ਦੇ ਵੱਲੋਂ ਪੁਲਿਸ ਦੇ ਹਵਾਲੇ ਵੀ ਕਰਤਾ ਜਾਂਦਾ, ਪਰ ਹਾਲੇ ਤੱਕ ਜਿਹੜਾ ਹੈਗਾ ਆ ਉਹ ਪਤਾ ਜਿਹੜਾ ਹੈਗਾ ਉਸਦਾ ਉਹ ਨਹੀਂ ਲੱਗ ਸਕਿਆ। ਤਾਂ ਅੱਜ ਪਰਿਵਾਰ ਦੇ ਵੱਲੋਂ ਧਰਨਾ ਜਿਹੜਾ ਹੈਗਾ ਉਹ ਲੱਗਿਆ। ਪੂਰੀ ਗੱਲਬਾਤ ਤੋਂ ਜਾਣੂ ਤੁਹਾਨੂੰ ਹੈਗਾ ਕਰਵਾਵਾਂਗੇ। ਭੈਣੇ, ਪਹਿਲਾਂ ਤਾਂ ਪਿੰਡ ਦੱਸ ਦਿਓ, ਕਿਹੜਾ ਪਿੰਡ ਆ?
ਲਹਿਰੀ।
ਲਹਿਰੀ। ਮੁੰਡਾ ਕਿਹੜੇ ਪਿੰਡ ਦਾ ਜੀ?
ਮੰਡੀ ਕਲਾਂ ਦਾ।
ਮੰਡੀ ਕਲਾਂ ਦਾ। ਇਹ ਕਦੋਂ ਜਾਂਦਾ ਭੈਣੇ, ਕਿਹੜੀ ਤਰੀਕ ਨੂੰ, ਕਿੱਥੋਂ ਜਾਂਦਾ ਆ?
ਇਹ 9 ਤਰੀਕ ਨੂੰ ਜੀ ਮੇਰੇ ਨਾਲ ਗੱਲ ਹੁੰਦੀ ਹੈ ਵੀ ਕਹਿੰਦਾ ਭੈਣੇ ਵੀ ਹੋਰ ਤੂੰ ਠੀਕ ਠਾਕ ਆ, ਵੀ ਮੈਂ ਤੈਨੂੰ ਫੋਨ ਫੇਰ ਕਰੂੰ।
ਜੀ
ਸਾਰੇ 2 ਮਿੰਟ ਗੱਲ ਕਰੀ ਕਿ ਅਗਲੇ ਦਿਨ ਮੈਂ ਤੁਹਾਡੇ ਨਾਲ ਗੱਲ ਕਰੂੰਗਾ।
ਜੀ। ਹੂੰ
ਤੇ ਮੈਨੂੰ ਐ ਹੋ ਗਿਆ ਵੀ ਤਾਂ ਕਰਕੇ ਕਹਿੰਦਾ ਮੇਰਾ ਫੋਨ ਬੰਦ ਹੋਊ, ਕਈ ਵਾਰ ਚਾਰਜ ਚੂਰਜ ਨਹੀਂ ਹੁੰਦਾ ਜੀ।
ਜੀ।
ਤੇ ਅਗਲੇ ਦਿਨ ਫੇਰ ਇਹਨਾਂ ਨੇ ਮੈਨੂੰ ਫੋਨ ਲਾਇਆ 9:38 ਤੇ।
ਸ਼ਾਮ ਦੇ, ਰਾਤ ਦੇ, ਅਗਲੇ ਦਿਨ?
ਨਹੀਂ ਨਹੀਂ, ਅਗਲੇ ਦਿਨ ਹੀ ਜੀ।
ਹਾਂ, ਅਗਲੇ ਦਿਨ ਸਵੇਰ ਦੇ ਕਿ ਰਾਤ ਦੇ ਫੋਨ ਲਾਇਆ?
ਹਾਂ। ਨਹੀਂ, ਸ਼ਾਮ ਨੂੰ, ਸਵੇਰ ਨੂੰ ਲਾਇਆ।
ਸ਼ਾਮ ਨੂੰ ਲਾਇਆ, ਠੀਕ ਠੀਕ ਹੈ, ਸਵੇਰ ਨੂੰ ਲਾਇਆ।
ਹਾਂਜੀ। ਤੇ ਉਹਦੇ ਵੀ ਬਸ ਇਹ ਗੱਲ ਕਰੀਏ, ਮੈਂ ਕਿਹਾ, ਮੈਨੂੰ ਕਹਿੰਦਾ ਭੈਣੇ ਠੀਕ ਆ, ਮੈਂ ਕਿਹਾ ਹਾਂ ਵੀਰੇ ਠੀਕ ਆ। ਤੇ ਮੈਨੂੰ ਕਹਿੰਦਾ ਵੀ ਤੂੰ ਕੀ, ਮੈਂ ਕਿਹਾ ਬਈ ਤੈਨੂੰ ਭਾਲਦੇ ਫਿਰਦੇ ਆ, ਤੂੰ ਘਰੇ ਆਇਆ। ਕਹਿੰਦਾ ਭੈਣੇ ਮੈਂ ਤੇਰੇ ਨਾਲ ਫੇਰ ਗੱਲ ਕਰੂ ਸਿੰਮ ਲੈ ਕੇ।
ਹੂੰ।
ਤੇ ਬਸ ਫਿਰ ਉਦੋਂ ਬਾਅਦ ਚ ਮੇਰੇ ਕੋਈ ਗੱਲ ਨਹੀਂ ਹੋਈ।
ਉਦੋਂ ਬਾਅਦ ਕਦੇ ਕੋਈ ਗੱਲਬਾਤ ਹੀ ਨਹੀਂ?
ਨਾ ਨਾ, ਕੋਈ ਨਹੀਂ ਹੋਈ ਜੀ।
ਉਦੋਂ ਬਾਅਦ ਤੋਂ ਲਾਪਤਾ ਹੀ ਆ।
ਹਾਂਜੀ।
ਕਿੱਥੇ ਆ, ਕੁਛ ਪਤਾ ਕੁਤਾ ਲੱਗਿਆ ਵੀ ਕਿੱਥੇ ਆ?
ਨਾ ਜੀ, ਕੁਛ ਨਹੀਂ ਪਤਾ ਜੀ।
ਕੁਛ ਨਹੀਂ ਪਤਾ ਲੱਗਿਆ।
ਨਾ ਜੀ।
ਪਰਿਵਾਰ ਦੇ ਵਿੱਚ ਕੱਲ ਤੋਂ ਤੁਹਾਡਾ ਹੋਰ ਵੀ ਭਰਾ ਜਾਂ ਇਕੱਲਾ?
ਹਾਂਜੀ, ਇੱਕ ਵੱਡਾ ਭਰਾ ਜੀ ਮੇਰਾ।
ਮਾਤਾ ਪਿਤਾ ਦੀ ਹੈ ਨਹੀਂ?
ਹੈ ਨਹੀਂ ਜੀ ਮਾਤਾ ਪਿਤਾ ਮੇਰੇ।
ਅੱਗੇ ਤਾਂ ਫਿਰ ਆਏ ਦਿਨ ਗੱਲ ਕਰਦਾ ਹੋਣਾ, ਫਿਰ ਹੁਣ ਤਾਂ ਇੰਨੇ ਦਿਨ ਹੋ ਗਏ ਭਰਾ ਪਤਾ ਨਹੀਂ।
ਨਹੀਂ, ਪਹਿਲਾਂ 10-10 ਵਾਰੀ, 15-15 ਵਾਰੀ ਫੋਨ ਕਰਦਾ ਸੀ ਤਿੰਨ ਵਿਸਤੀ 'ਚ।
ਹੂੰ
ਕਿਤੇ ਕਹਿੰਦਾ ਮੈਂ ਤਪੇ ਤੋਂ ਬੋਲਦਾ, ਕਿਤੇ ਕਹਿੰਦਾ ਪੁੱਛੋ ਉੱਥੇ ਕੰਮ ਕਰਦਾ ਸੀ।
ਹੂੰ।
ਹਾਂਜੀ।
ਤੇ ਹੁਣ ਇੰਨੇ ਦਿਨ ਹੋ ਗਏ ਭਰਾ ਨਾਲ ਫਿਰ ਗੱਲਬਾਤ ਬਿਲਕੁਲ ਵੀ ਨਹੀਂ ਹੋਈ?
ਨਾ ਜੀ, ਹੋਈ ਨਹੀਂ ਜੀ।
ਚੇਤਾ ਤਾਂ ਫਿਰ ਭਰਾ ਦਾ ਆਉਂਦਾ ਹੋਣਾ,
ਆਉਂਦਾ ਜੀ, ਕੀ ਕਰ।
ਯਾਦ ਆਉਂਦੀ ਹੋਣੀ ਆ ਛੋਟੇ ਭਰਾ।
ਹਾਂਜੀ, ਬਸ।
ਇਹੀ ਨਹੀਂ ਪਤਾ ਵੀ ਕਿਹੜੇ ਹਾਲ ਦੇ ਵਿੱਚ ਆ, ਕੁਝ ਖਾਧਾ ਕਿ
ਹਾਂਜੀ, ਐਂ ਸੋਚੀ ਜਾਂਦਾ ਵੀ ਕਿੱਥੇ ਹੈ।
ਮਾਪਿਆਂ ਤੋਂ ਬਾਅਦ ਤਾਂ ਫਿਰ ਮਾਂ ਦਾ ਪਿਆਰ ਵੀ ਤੁਹਾਡੇ ਚੋਂ ਹੀ।
ਹਾਂਜੀ, ਮੇਰੇ ਨਾਲ ਹੀ ਗੱਲਾਂ ਵੱਧ ਕਰਦਾ ਸੀ।
ਤੁਸੀਂ ਕੀ ਹੁਣ ਕੀ ਚਾਹੁੰਦੇ ਹੋ, ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਤਾਂ ਐਂ ਜੀ ਮੇਰਾ ਭਰਾ ਮੇਰੇ ਕੋਲੇ ਆ ਜਾਏ ਜੀ।
ਹਰ ਦਿਨ ਚੇਤਾ ਹੀ ਆਉਂਦਾ ਹੋਣਾ ਹੁਣ ਭਰਾ ਦਾ।
ਹਾਂਜੀ ਹਾਂਜੀ।
ਬਾਈ ਜੀ, ਪੂਰੀ ਗੱਲ ਤੋਂ ਜਾਣੂ ਸਾਨੂੰ ਜਿਹੜਾ ਹੈਗਾ ਜ਼ਰੂਰ ਕਰਵਾ ਦਿਓ ਕਿ ਕੀ ਹੁੰਦਾ ਆ, ਕਿਸ ਤਰ੍ਹਾਂ ਦੇ ਨਾਲ ਪਹੁੰਚਦਾ ਆ, ਜਿਹੜੇ ਅੰਮ੍ਰਿਤਸਰ ਸਾਹਿਬ ਦੀ ਗੱਲ ਜਿਹੜੀ ਕਰੇ, ਕਿਸ ਤਰ੍ਹਾਂ ਪਹੁੰਚਦਾ ਆ?
ਉਹ ਬਈ ਗੱਲ ਪਤਾ ਕੀ ਹੈ, 9 ਤਰੀਕ ਨੂੰ ਗਿਆ ਉਹ, 9 ਵਜੇ ਕੇ ਆਪਣਾ ਸ਼ਾਮ ਨੂੰ 5:35 ਦੀ ਗੱਲ ਹੁੰਦੀ ਹੈ ਭੈਣ ਨਾਲ ਇਹਨਾਂ।
ਹੂੰ ਹੂੰ
ਉਹਨੇ ਫੋਨ ਤੋਂ ਗੱਲ ਕਰੀ ਹੈ, ਜਿਹੜਾ ਮੁੰਡਾ ਗਿਆ ਸੀ ਨਾਲ ਭੁੱਚੋ ਤੋਂ, ਉਹਦੇ ਫੋਨ ਤੋਂ ਗੱਲ ਹੋਈ ਹੈ ਵੀ ਅਸੀਂ ਭਾਈ ਅੱਜ ਜਾਂਦੇ ਹਾਂ ਕਿ ਵੀ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਗੱਲ ਕਰੂੰ।
ਹੂੰ ਹੂੰ
ਅਤੇ ਆਪਦਾ ਫੋਨ ਉਹਦਾ ਬੰਦ ਕਰਿਆ ਵਾ ਸੀਗਾ। ਚਲੋ ਬਾਈ ਉਹ ਇੱਥੋਂ ਅੰਮ੍ਰਿਤਸਰ ਵਗ ਗਏ।
ਹੂੰ
ਦੂਜੇ ਦਿਨ ਗੱਲ ਹੋਈ ਭੈਣ ਨਾਲ, ਫਿਰ ਇਹਨੂੰ ਫੋਨ ਲਾਇਆ ਜਿਹੜਾ ਤੁਹਾਨੂੰ ਦੱਸ ਕੇ ਹਟਿਆ ਵੀ 10:35 ਦੇ।
ਹੂੰ
ਫਿਰ ਇਹਨਾਂ ਨਾਲ ਉਹੀ ਗੱਲ ਹੋਈ ਵੀ ਕੋਈ ਗੱਲ ਨਹੀਂ, ਮੈਂ ਕਿ ਵੀ ਠੀਕ ਠਾਕ ਆ, ਕੋਈ ਵੀ ਆਪਾਂ ਅਸੀਂ ਕੱਲ੍ਹ ਨੂੰ ਆਵਾਂਗੇ।
ਹੂੰ
ਚਲੋ ਨਾ ਫੇਰ ਇਹਨੂੰ ਸੰਸਾ ਹੋਇਆ ਵੀ ਕਿ ਵੀ ਜਿਹੜਾ ਆਪਦੇ ਫੋਨ ਤੋਂ ਗੱਲ ਨਹੀਂ ਕਰਦਾ, ਦੂਜੇ ਤੋਂ ਗੱਲ ਕਰਦਾ, ਵੀ ਕੋਈ ਗੱਲਬਾਤ ਹੈਗੀ ਆ।
ਹੂੰ ਹੂੰ
ਚਲ ਦੁਬਾਰੇ ਬਈ ਉਹ ਫੋਨ ਤੇ, ਉਹਦਾ ਫੋਨ ਬੰਦ ਸੀਗਾ।
ਹੂੰ
ਉਹ ਜਿਹੜਾ ਭੁੱਚੋ ਵਾਲਾ ਮੁੰਡਾ ਨਾਲ ਗਿਆ ਸੀ, ਉਹਦੇ ਫੋਨ ਤੇ ਇਹਨਾਂ ਨੇ ਗੱਲ ਕਰੀ।
ਹੂੰ
ਕਹਿੰਦੇ ਬਾਈ ਉਹ ਮੁੰਡੇ ਨਾਲ ਗੱਲ ਕਰੀ ਜਿਹੜਾ ਤੇਰੇ ਨਾਲ ਆ।
ਹੂੰ
ਇਹ ਬੰਦਾ ਭੁੱਚੋ ਵਾਲਾ ਇਹਨਾਂ ਦੇ ਗਲ ਪੈ ਗਿਆ।
ਅੱਛਾ।
ਕਹਿੰਦਾ ਵੀ ਐਂ ਕਰਕੇ ਯਾਰ ਮੇਰੇ ਫੋਨ ਤੋਂ ਇਕੱਲੀ ਉਹਨੇ ਗੱਲ ਕਰੀ ਆ, ਵੀ ਸਾਡੇ ਨਾਲ ਨਹੀਂ ਹੈਗਾ ਉਹ, ਵੀ ਉਹਦਾ ਫੋਨ ਫੜ ਕੇ ਗੱਲ ਕਰੀ ਆ, ਮੁੜ ਕੇ ਮੈਨੂੰ ਨਹੀਂ ਪਤਾ ਕਿੱਥੇ ਆ ਉਹ।
ਹਾਂ ਹਾਂ ਹਾਂ
ਕਹਿੰਦਾ ਤੁਸੀਂ ਮੈਨੂੰ ਯਾਰ ਤੰਗ ਕਰੀ ਜਾਂਦੇ ਹੋ ਤੇ ਵਾਰੀ ਵਾਰੀ ਕਹਿੰਦਾ ਫੋਨ ਲਾਈ ਜਾਂਦੇ ਹੋ, ਤੇ ਮੈਂ ਤਾਂ ਕਹਿੰਦਾ ਫੋਨ ਲਾ ਕੇ ਪੰਗਾ ਲੈ ਲਿਆ।
ਹੂੰ ਹੂੰ
ਚਲੋ ਬਾਈ ਇਹਨਾਂ ਨੇ ਮੁੜ ਕੇ ਫੋਨ ਉਹ ਮੰਨ ਕੇ ਕੱਟਿਆ ਗਿਆ, ਕੱਟਤਾ ਇਹਨਾਂ ਨੇ, ਕੱਟਤਾ ਇਹਨਾਂ ਨੇ।
ਹੂੰ
ਉਹ ਥਾਣੇ 'ਚ ਮੁੜ ਕੇ ਕੰਪਲੇਂਟ ਕਰਤੀ ਆਪਾਂ ਆਪਣੇ ਇੱਥੇ ਬਾਲਿਆਂ ਵਾਲੀ।
ਹੂੰ ਹੂੰ
ਉੱਥੇ ਕੰਪਲੇਂਟ ਕਰੀ ਵੀ ਆਹ ਬੰਦੇ ਨਾਲ ਸਾਡਾ ਮੁੰਡਾ ਗਿਆ ਵਾ, ਵੀ ਇਸੇ ਦੇ ਫੋਨ ਤੋਂ ਗੱਲ ਹੋਈ ਸੀ, ਆਹ ਨੰਬਰ ਆ ਉਹਦਾ।
ਹੂੰ
ਚਲੋ ਇਹਨਾਂ ਨੇ ਕੰਪਲੇਂਟ ਪਾਤੀ, ਉਹ ਨੰਬਰ ਲੋਕੇਸ਼ਨ ਤੇ ਲਾਤਾ ਮੁੰਡੇ ਦਾ।
ਹੂੰ
ਲੋਕੇਸ਼ਨ ਤੇ ਲਾਤਾ ਤੇ ਉਹ ਮਾੜਾ ਮੋਟਾ ਨਾ ਉੱਥੋਂ ਜਿਹੜੇ ਬਾਬੇ ਕੋਲ ਸੇਵਾ ਕਰਦੇ ਸੀ ਭੁੱਚੋ ਇਹ, ਉਹਨਾਂ ਦਾ ਨਾਂ ਦੱਸਿਆ ਵੀ ਕਹਿੰਦੇ ਵੀ ਆਪਣਾ ਐਂ ਕਹਿੰਦੇ ਵੀ ਅਸੀਂ ਹਰਿਮੰਦਰ ਸਾਹਿਬ ਜਾਂਦੇ ਹਾਂ।
ਹੂੰ ਹੂੰ
ਚਲੋ ਅਸੀਂ ਬਈ ਉੱਥੇ ਹਰਿਮੰਦਰ ਸਾਹਿਬ ਦੇਖਣ ਵਾਗੇ ਵੀ ਕੀ ਆ ਉੱਥੇ ਹੋਵੇ, ਮੋਟਰਸਾਈਕਲ ਆਪਣਾ ਲੈ ਗਿਆ ਸੀ ਉਹ।
ਹੂੰ
ਉੱਥੇ ਅਸੀਂ ਜੋ ਦੇਖਿਆ, ਉੱਥੇ ਸਾਨੂੰ ਇਕੱਲਾ ਦਾ ਮੋਟਰਸਾਈਕਲ ਮਿਲ ਗਿਆ ਤੇ ਅਸੀਂ ਚੱਲ ਪਤਾ ਲੱਗ ਗਿਆ ਬੰਦਾ ਆਪਣਾ ਇੱਥੇ ਹੀ ਹੈਗਾ, ਵੀ ਉਹ ਨਾਲ ਹੋਊਗਾ।
ਹੂੰ ਹੂੰ
ਤੇ ਇਹਨਾਂ ਨੇ ਥਾਣੇ ਵਾਲੇ ਲੋਕੇਸ਼ਨ ਭੇਜਤੀ ਸਾਨੂੰ ਵੀ ਜਿਹੜੇ ਬੰਦੇ ਦੀ ਆਪਣੀ ਭੁੱਚੋਵਾਲ ਦੀ ਵੀ ਇੱਥੋਂ ਦੀ ਆਉਂਦੀ ਆ ਹਰਿਮੰਦਰ ਸਾਹਿਬ ਦੀ, ਆਪਣੇ ਆਟਾ ਮੰਡੀ ਦੀ ਵੀ ਇੱਥੋਂ ਦੀ ਦੇਖ ਲਓ।
ਹੂੰ ਹੂੰ
ਹੁਣ ਅਸੀਂ ਉਹਨੂੰ ਭਾਲ ਲਈਏ ਤਾਂ ਹੁਣ ਜੇ ਸਾਡੇ ਕੋਲ ਕੋਈ ਉਹਦੀ ਫੋਟੋ ਹੋਵੇ, ਚਾਹੇ ਜਾਣਦੇ ਹੋਈਏ ਨਾ, ਅਸੀਂ ਨਹੀਂ ਜਾਣਦੇ ਵੀ ਬੰਦਾ ਕਹੇ ਜਾਗਾ ਉਹ।
ਹੂੰ ਹੂੰ
ਤੇ ਊਂ ਮਾੜੀ ਮੋਟੀ ਗੱਲ ਦਾ ਉਹ ਬਾਬੇ ਦਾ ਪਤਾ ਸੀਗਾ ਭੁੱਚੋਵਾਲ ਦਾ ਵੀ ਭਾਈ ਇੱਥੇ ਉਹ ਸੋਡਾ ਵੀ ਸੇਵਾ ਕਰਨ ਆਉਂਦਾ ਸੀਗਾ ਤੇ ਇਹ ਵੀ ਆਉਂਦਾ ਸੀਗਾ, ਵੀ ਗਏ ਦੋਨੇ ਇਕੱਠੇ ਹੀ ਆ ਇਹ।
ਹੂੰ ਹੂੰ ਹੂੰ
ਚਲੋ ਬਾਈ ਅਸੀਂ ਉੱਥੇ ਦੇਖੀ ਦੁਖੀ ਜੇ ਜਦੋਂ ਸਾਨੂੰ ਕੁਛ ਨਾ ਪਤਾ ਲੱਗਿਆ ਤੇ ਇੱਥੋਂ ਮੁਲਾਜ਼ਮ ਵੀ ਇੱਕ ਗਿਆ ਸਾਡੇ ਨਾਲ ਉੱਥੇ ਦੇਖਣ ਗਿਆ, ਜਿਹੜਾ ਭੁੱਚੋ ਵਾਲਾ ਲੰਗਰ ਆ ਉੱਥੇ ਇੱਕ ਆਪਣਾ ਪੈਣ ਨੂੰ ਬਣੇ ਵੇ ਸਰਾਂ ਬਣੀ ਵੇ ਕਮਰੇ ਪੈਣ ਨੂੰ, ਉੱਥੇ ਵੀ ਪਤਾ ਕਰਿਆ ਵੀ ਉਹ ਕਹਿੰਦੇ ਵੀ ਆਹ ਪਿਆ ਭਾਈ ਦੇਖ ਲਓ ਇੱਥੇ ਜੇ ਕੋਈ ਆਇਆ ਹੋਣਾ, ਆਧਾਰ ਕਾਰਡ ਤੋਂ ਬਿਨਾਂ ਰਹਿਣ ਨਹੀਂ ਦਿੰਦੇ, ਵੀ ਜੇ ਉਹਦਾ ਨਾਂ ਕੋਈ ਇੱਥੇ ਆਉਂਦਾ ਤੁਸੀਂ ਦੇਖ ਲਓ।
ਹੂੰ ਹੂੰ ਸਰਾਂ ਹਾਂ ਹਾਂ ਹੂੰ ਹੂੰ
ਚਲੋ ਉੱਥੇ ਬਾਈ ਕੋਈ ਨਾ ਪਤਾ ਲੱਗਿਆ ਸਾਨੂੰ, ਅਸੀਂ ਵਾਪਸ ਆ ਗਏ ਉੱਥੋਂ।
ਹੂੰ
ਵਾਪਸ ਆ ਗਏ ਅਸੀਂ ਭੁੱਚੋ ਫੋਨ ਲਾਇਆ ਮੁੰਡਿਆਂ ਨੂੰ, ਹੋਰ ਸਾਨੂੰ ਜਾਣਦੇ ਕਰਦੇ ਸੀਗੇ ਵੀ ਐਂ ਕਰਕੇ ਯਾਰ ਤੁਹਾਡੇ ਪਿੰਡ ਦਾ ਮੁੰਡਾ ਗਾ ਲੰਗ ਮਾਰਦਾ ਉਹ, ਵੀ ਉਹਨੂੰ ਭਗਤੀ ਕਹਿ ਦਿੰਦੇ ਆ, ਵੀ ਨਾਂ ਉਹਦਾ ਜਸਵਿੰਦਰ ਆ, ਵੀ ਸਾਨੂੰ ਉਹਦੀ ਕੋਈ ਫੋਟੋ ਦਾ ਪਤਾ ਕਰਕੇ ਦਿਓ ਨਾ ਬੰਦਾ ਕਹੇ ਜਾ ਵੀ ਕਿਵੇਂ ਆ।
ਹੂੰ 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 ਹੂੰ
ਉਹ ਜਿੰਨੇ ਬੰਦਿਆਂ ਨੂੰ ਵੀ ਅਸੀਂ ਫੋਨ ਕੀਤਾ ਬਾਈ ਸਾਰੇ ਬੰਦਿਆਂ ਨੇ ਆਹੀ ਗੱਲ ਕਹੀ, ਕਹਿੰਦੇ ਵੀ ਐਂ ਕਰਕੇ ਯਾਰ ਬੰਦਾ ਉਹ ਠੀਕ ਨਹੀਂ ਹੈਗਾ, ਵੀ ਰਿਕਾਰਡ ਬੰਦੇ ਸਹੀ ਨਹੀਂ, ਵੀ ਨਸ਼ੇੜੀ ਜਿਹਾ ਬੰਦਾ, ਵੀ ਗੋਲੀਆਂ ਗਾਲੀਆਂ ਖਾਂਦਾ, ਵੀ ਲੰਗ ਵੀ ਮਾਰਦਾ ਉਹ।
ਹੂੰ ਹਾਂ
ਤੇ ਅਸੀਂ ਆਖਿਆ ਵੀ ਸਾਨੂੰ ਪਤਾ ਕਰਕੇ ਦੱਸ ਦਿਓ ਕੋਈ ਫੋਟੋ ਉਹਦੀ, ਕਹਿੰਦੇ ਅੱਛਾ ਭਾਲ ਕੇ ਦੇਵਾਂਗੇ। ਸਾਨੂੰ ਉਹਨਾਂ ਨੇ ਬਾਈ ਆਈਡੀ ਦੇਤੀ ਉਹਦੀ।
ਹੂੰ
ਆਈਡੀ ਤੋਂ ਅਸੀਂ ਦੇਖਿਆ ਜਦੋਂ ਉਹ ਮੈਂਬਰ ਹੈਗਾ ਯਿਸੂ ਮਸੀਹ ਵਾਲਿਆਂ ਦਾ। ਹਾਂ, ਯਿਸੂ ਮਸੀਹ ਦਾ ਮੈਂਬਰ ਆ, ਚਰਚ 'ਚ ਜਾਂਦਾ ਸ਼ਾਇਦ ਉਹਨਾਂ ਆਪਣਾ ਵੀ ਉਹ ਇੱਥੇ ਜਿਹੜੀ ਉਹਦੇ ਉਹਨਾਂ ਨਾਲ ਗੱਲਬਾਤ ਹੋਈ ਹੈ ਮੁੜ ਕੇ ਆ ਕੇ।
ਅੱਛਾ, ਯਿਸੂ ਮਸੀਹ ਦਾ। ਹਾਂ ਹਾਂ
ਤੇ ਅਸੀਂ ਬਈ ਉੱਥੋਂ ਆ ਕੇ ਤੇ ਭੁੱਚੇ ਵਾਲੇ ਮੁੰਡੇ ਨੇ ਸਾਨੂੰ ਦੱਸਿਆ, ਉਹ ਕਹਿੰਦਾ ਐਂ ਕਰਕੇ ਬਈ ਮੈਂ ਪਤਾ ਕਰਕੇ ਦੱਸ ਦਿੰਦਾ।
ਹੂੰ
ਇੱਕ ਮੁੰਡੇ ਦਾ ਹੋਰ ਜਿਹੜਾ ਇਹਦੇ ਨਾਲ ਰਹਿੰਦਾ ਸੀ ਭਗਤੀ ਦੇ ਉਹਦੇ,
ਹੂੰ ਹੂੰ
ਤੇ ਉਹਨੇ ਕਿਹਾ, ਉਹ ਕਹਿੰਦਾ ਵੀ ਮੈਂ ਉਹ ਤੋਂ ਪਤਾ ਕੀਤਾ, ਕਹਿੰਦਾ ਉਹਨੇ ਅੱਜ ਐਂ ਕਿਹਾ ਯਾਰ ਵੀ ਉਹ ਨਾ ਹਿਮਾਚਲ 'ਚ ਨਾ ਵਾਗੇ ਹੁਣ ਕਿ ਡਲਹੌਜੀ ਉਹਨੇ ਕੁੜੀ ਦੇ ਵਿਆਹ ਤੇ ਜਾਣਾ ਸੀ।
ਹੂੰ ਹੂੰ
ਮੈਨੂੰ ਵੀ ਅੱਗੇ ਉਹਨੇ ਕਿਹਾ ਵੀ ਆਪਾਂ ਇਕੱਠੇ ਜਾਵਾਂਗੇ, ਨਾ ਮੈਂ ਜਵਾਬ ਦਿੱਤਾ, ਮੈਨੂੰ ਕੰਮ ਸੀਗਾ।
ਹੂੰ
ਚਲੋ ਬਾਈ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਬਾਈ, ਜੇ ਤੇਰੇ ਨਾਲ ਗੱਲ ਹੋਈ ਨਾ ਸਾਡੇ ਨਾਲ ਉਹਦੀ ਗੱਲ ਕਰਾਈ, ਚਾਹੇ ਨੰਬਰ ਦੇ ਦੀ, ਵੀ ਆਪਾਂ ਤਾਂ ਇਹੀ ਪੁੱਛਣਾ ਵੀ ਸਾਡਾ ਬੰਦਾ ਤੇਰੇ ਨਾਲ ਆ ਯਾਰ, ਵੀ ਸਹੀ ਸਲਾਮਤ ਤੋਂ ਭਾਵੇਂ 2 ਮਹੀਨੇ ਨਾ ਮੁੜਿਓ, ਸਾਨੂੰ ਕੋਈ ਚੱਕਰ ਨਹੀਂ, ਵੀ ਕਿਹੜਾ ਹੁਣ ਦੱਸ ਦਿਓ ਵੀ ਸਹੀ ਹੋ ਤੁਸੀਂ, ਵੀ ਅਸੀਂ ਭਾਲਦੇ ਫਿਰਦੇ ਹਾਂ ਨਾ, ਸਾਨੂੰ ਟੈਨਸ਼ਨ ਆ ਇਹ ਗੱਲ ਦੀ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਕੋਈ ਗੱਲ ਨਹੀਂ ਬਾਈ, ਮੈਂ ਤੁਹਾਨੂੰ ਦੱਸ ਦੂੰ ਸਾਰਾ ਕੁਛ। ਤੇ ਮੁੜ ਕੇ ਉਹਨੇ ਗੱਲ ਕਰੀ ਸਾਨੂੰ, ਕਹਿੰਦਾ ਵੀ ਅੱਜ ਫਿਰ ਉਹਦਾ ਬਾਈ ਫੋਨ ਆਇਆ ਸੀਗਾ STD ਤੋਂ, ਕਹਿੰਦਾ ਉਹਨੇ ਫੋਨ ਲਾਇਆ, ਉਹਨੇ ਕਹਿੰਦਾ ਸੋਡੇ ਵਾਲਾ ਬੰਦਾ ਕਿ ਨਾਲੇ ਤਾਂ ਉਹਦੇ ਪੈਸੇ ਲੈ ਗਿਆ ਕਿ ਗੂਗਲ ਪੇ ਰਾਹੀਂ ਕੱਢ ਕੇ ਮੋਬਾਇਲ 'ਚੋਂ 3 3.5 ਲੱਖ ਰੁਪਈਆ, ਨਾਲੇ ਕਿ ਉਹਦਾ ਬੈਗ ਲੈ ਗਿਆ ਤੇ ਮੋਬਾਇਲ ਜਿਹੜਾ ਸਿੰਮ ਸੀਗਾ ਕਿ ਉਹ ਭੰਨ ਗਿਆ, ਨਾਲੇ ਆਪਦਾ ਨਾਲੇ ਉਹਦਾ, ਕਿ ਉਹ ਬੰਦੇ ਕੋਲ ਤਾਂ ਪੈਸੇ ਵੀ ਹੈ ਨਹੀਂ ਪਿੰਡ ਆਉਣ ਨੂੰ।
ਹੂੰ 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 ਹੂੰ
ਅਸੀਂ ਕਿਹਾ ਕੋਈ ਗੱਲ ਨਹੀਂ ਯਾਰ, ਜੇ ਉਹਦੇ ਕੋਲ ਪੈਸੇ ਨਹੀਂ ਹੈਗੇ ਸਾਡੇ ਬੰਦੇ ਮੈਂ ਮਾੜੀ ਕਰੀ ਹੈ ਨਾ, ਵੀ ਕੋਈ ਗੱਲ ਨਹੀਂ, ਮੈਂ ਕਿਹਾ ਆਪਾਂ ਪਿੰਡ ਆ ਕੇ ਗੱਲ ਕਰ ਲਈਏ, ਬਹਿ ਕੇ ਐ ਨਹੀਂ ਹੋਣੀ ਨਾ, ਉਹਨੂੰ ਸੱਦ ਲਾ ਮੈਂ ਕਿਹਾ ਪਿੰਡ ਤੂੰ। ਜੇ ਮੈਂ ਕਿਹਾ ਨਹੀਂ ਪੈਸੇ ਹੈਗੇ, ਆਪਾਂ ਗੂਗਲ ਪੇ ਪੈਸੇ ਕਰ ਦਿੰਦੇ ਹਾਂ ਕਿਸੇ ਨੂੰ, ਉਸ ਸੰਗਤ ਨਾਲ ਕਿਸੇ ਨਾਲ ਗੱਲ ਆਪਣੀ ਕਰਾ ਦੂ, ਉਹਨੂੰ ਪੈਸੇ ਆਪਾਂ ਪਾ ਦਿਆਂਗੇ ਤੇ ਉਹ ਉਹਨੂੰ ਦੇ ਦੂਗਾ, ਵੀ ਕਿਹੜਾ ਇੱਥੇ ਆ ਜਾਊ। ਜੇ ਮੈਂ ਕਿਹਾ ਨਹੀਂ ਆਉਂਦਾ, ਅਸੀਂ ਗੱਡੀ ਲੈ ਚੱਲਦੇ ਹਾਂ, ਸਾਡੇ ਨਾਲ ਬਹਾ ਲਿਆ ਉਹਨੂੰ ਉੱਥੋਂ ਆ ਕੇ, ਵੀ ਆਪਾਂ ਗੱਲ ਕਰ ਲਈਏ ਬਹਿ ਕੇ ਵੀ ਤੁਸੀਂ ਕਿੱਥੇ ਕਿੱਥੇ ਗਏ ਸੀਗੇ।
ਹੂੰ ਹੂੰ
ਚਲੋ ਬਾਈ ਉਹ ਕਹਿੰਦਾ ਕੱਲ੍ਹ ਨੂੰ ਆ ਜਿਓ।
ਹੂੰ
ਦੂਜੇ ਦਿਨ ਉਹ ਬਾਈ ਉੱਥੋਂ ਹਰਿਮੰਦਰ ਸਾਹਿਬ ਤੋਂ ਇੱਥੇ ਆ ਗਿਆ, ਪੁੱਛੋ ਅਸੀਂ ਵਗ ਗਏ ਉੱਥੇ। ਪੁੱਛੋ ਜਾ ਕੇ ਅਸੀਂ ਉਹਨਾਂ ਨਾਲ ਗੱਲਬਾਤ ਕਰੀ ਵੀ ਬਾਈ ਐਂ ਕਰਕੇ ਸਾਡਾ ਮੁੰਡਾ ਤੇਰੇ ਨਾਲ ਸੀਗਾ, ਗੱਲਬਾਤ ਦੱਸ।
ਹੂੰ
ਕਹਿੰਦਾ ਬਾਈ ਐਂ ਕਰਕੇ ਕਿ ਮੇਰੀ ਤਾਂ ਉਹਦੇ ਨਾਲ ਕੋਈ ਲਿਹਾਜ਼ ਨਹੀਂ ਸੀਗੀ, ਕਿ ਇੱਥੇ ਲੰਗਰ 'ਚ ਆਉਂਦਾ ਹੁੰਦਾ ਸੀਗਾ, ਮੈਂ ਵੀ ਸੇਵਾ ਕਰਦਾ ਸੀ ਕਿ ਤੁਹਾਡਾ ਵਾਲਾ ਬੰਦਾ ਵੀ ਕਰਦਾ ਸੀਗਾ, ਤੇ ਸਾਡੇ ਦਾ ਇੱਥੇ ਬਸ ਆਉਣ ਕਰਕੇ ਮੇਰੀ ਕੋਈ ਬਾਹਲੀ ਲਿਹਾਜ਼ ਨਹੀਂ ਸੀਗੀ।
ਹੂੰ ਹੂੰ
ਮੈਨੂੰ ਤਾਂ ਉਹਦੇ ਉਹ ਕਹਿੰਦਾ ਵੀ ਆਪਾਂ ਅੰਮ੍ਰਿਤਸਰ ਨੂੰ ਜਾਣਾ, ਵੀ ਮੇਰੇ ਨਾਲ ਵਗ ਚੱਲ। ਕਹਿੰਦਾ ਮੈਂ ਆਖਿਆ ਮੈਂ ਜਲੰਧਰ ਜਾਣਾ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਵਗ ਚੱਲ, ਤੂੰ ਉੱਥੋਂ ਉਧਰ ਨੂੰ ਵਗ ਜੀ।
ਹੂੰ ਹੂੰ
ਤੇ ਇੱਥੋਂ ਅਸੀਂ ਕਹਿੰਦਾ ਇਕੱਠੇ ਗਏ ਆ।
ਹੂੰ
ਉੱਥੇ ਜਾ ਕੇ ਬਾਈ ਉਹਨੇ ਜਦੋਂ ਸਾਨੂੰ ਸਾਰੀ ਗੱਲ ਦੀ ਦੱਸਤੀ, ਕਹਿੰਦਾ ਅਸੀਂ ਵਗ ਗਏ ਇੱਥੋਂ ਬਾਈ ਇਕੱਠੇ, ਕਹਿੰਦਾ ਜਾਂਦਾ ਹੋਇਆ ਬੰਦਾ ਨਾ ਤੁਹਾਡਾ ਮੈਨੂੰ ਐਂ ਲੱਗਿਆ ਜਿਵੇਂ ਟੈਨਸ਼ਨ ਹੀ 'ਚ ਹੁੰਦਾ ਕਹਿੰਦਾ।
ਅੱਛਾ।
ਤੇ ਅਸੀਂ ਕਿਹਾ ਠੀਕ ਆ ਬਾਈ। ਕਹਿੰਦਾ ਉੱਥੇ ਹੀ ਵਗ ਗਏ, ਜਦੋਂ ਉੱਥੇ ਜਾ ਕੇ ਕਹਿੰਦਾ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਮੇਰੇ ਨਾਲ ਹੀ ਰਹਿ ਪਾ।
ਹੂੰ
ਕਹਿੰਦਾ ਅਸੀਂ ਬਾਈ 9 ਤੋਂ ਲੈ ਕੇ 14 ਤੱਕ ਕਹਿੰਦਾ ਇਕੱਠੇ ਰਹੇ ਹਾਂ ਉੱਥੇ।
ਹੂੰ 9 ਤਰੀਕ ਤੋਂ 14 ਤਰੀਕ ਤੱਕ।
ਕਹਿੰਦਾ ਮੁੜ ਹਾਂ 14 ਤੱਕ ਕਹਿੰਦਾ ਅਸੀਂ ਮੰਜੀ ਸਾਹਿਬ ਜਿੱਥੇ ਉਹ ਆਪਣਾ ਦੀਵਾਨ ਹਾਲ ਬਣਿਆ ਵਾ ਉੱਥੇ ਪੈਂਦੇ ਰਹੇ ਹਾਂ।
ਹਾਂ।
ਮੈਂ ਕਿਹਾ ਯਾਰ ਅਸੀਂ ਵੀ ਤੁਹਾਨੂੰ ਉੱਥੇ ਭਾਲਦੇ ਰਹੇ ਹਾਂ ਤੇ ਤੇਰੇ ਫੋਨ ਦੀ ਲੋਕੇਸ਼ਨ ਆਉਂਦੀ ਹੁੰਦੀ ਸੀਗੀ, ਪਰ ਮੈਂ ਭਾਲ ਗਏ ਤੈਨੂੰ ਤਾਂ ਜੇ ਅਸੀਂ ਜਾਣਦੇ ਵੀ ਸਾਡੇ ਨੂੰ ਜਾਣਦੇ ਸੀ ਨਹੀਂ, ਮੈਂ ਸਾਨੂੰ ਉੱਥੇ ਆਇਆ ਉੱਥੇ।
ਹੂੰ ਹੂੰ ਹੂੰ
ਕਹਿੰਦਾ ਬਾਈ ਅਸੀਂ ਉੱਥੇ ਹੀ ਸੀਗੇ। ਫਿਰ ਮੈਂ ਕਿਹਾ ਤੂੰ ਗੱਲ ਮੈਨੂੰ ਐਂ ਦੱਸ, ਅਸੀਂ ਜਿੱਦੇ ਕੰਪਲੇਂਟ ਕਰੀ ਆ, ਮੈਂ 11 ਤਰੀਕ ਨੂੰ ਤੈਨੂੰ ਪੁਲਿਸ ਵਾਲਿਆਂ ਨੇ ਫੋਨ ਲਾਇਆ ਵੀ ਭਾਈ ਤੇਰੇ ਖਿਲਾਫ ਕੰਪਲੇਂਟ ਆ, ਵੀ ਤੂੰ ਆ ਕੇ ਜਾਈਂ ਇੱਥੇ ਥਾਣੇ 'ਚ।
ਹੂੰ ਹੂੰ
ਮੈਂ ਤੂੰ ਬਾਈ ਆਹ ਗੱਲ ਕਹਿਤੀ ਵੀ ਮੈਂ ਜਲੰਧਰ ਗਿਆ ਵਾਂ, ਤੇ ਨਾਲੇ ਤੂੰ ਕਹੀ ਜਾਂਦਾ ਵੀ ਅਸੀਂ 9 ਤੋਂ ਲੈ ਕੇ 14 ਤੱਕ ਇੱਥੇ ਸੀਗੇ।
ਹੂੰ ਹੂੰ
ਤੇ ਬਾਈ ਉਹ ਗੱਲ ਹੀ ਬਦਲ ਜਾਂਦਾ, ਕਦੇ ਕੁਛ ਕਹਿ ਜਾਂਦਾ, ਕਦੇ ਕੁਛ ਕਹਿੰਦਾ, ਕਦੇ ਕਹਿੰਦਾ ਜਲੰਧਰ ਸੀਗੇ, ਕਦੇ ਕਹਿੰਦਾ ਹਾਂ ਮੇਰੇ ਨਾਲ ਰਿਹਾ ਉਹ।
ਹੂੰ ਹੂੰ
ਅੱਗੇ ਤੁਹਾਡੇ ਬੰਦਾ ਹਰਕਤਾਂ ਹੋਰ ਜੇ ਕਰਦਾ ਸੀਗਾ, ਰਾਤ ਨੂੰ ਉੱਠ ਕੇ ਬਹਿ ਜਾਂਦਾ ਸੀ, ਕਹਿੰਦਾ ਮੈਨੂੰ ਖੂਨ ਦੀਂਦਾ ਗਾ, ਮਾਲਾ ਫੇਰੀ ਜਾਂਦੇ।
ਹੂੰ ਹੂੰ
ਮਾਲਾ ਤਾਂ ਸਾਡਾ ਬੰਦਾ ਪਹਿਲਾਂ ਹੀ ਫੇਰਦਾ ਸੀਗਾ, ਉਹਨੂੰ ਸੀਗਾ ਸੁਭਾਅ ਉਹ ਕਰਨ ਦਾ, ਵਧੀਆ ਮੁੰਡਾ ਜੀ, ਕੋਈ ਐ ਨਹੀਂ ਸੀ ਗੱਲਬਾਤ, ਕੋਈ ਲੋਫਰ ਆ ਉਹ, ਚੰਗਾ ਵਧੀਆ ਆਗੂ ਆ ਘਰ ਦਾ ਬਣਿਆ ਸੀਗਾ।
ਅੱਛਾ।
ਉਹ ਬੰਦੇ ਹੁਣ ਸਾਨੂੰ ਐ ਨਹੀਂ ਪਤਾ ਵੀ ਲਿਹਾਜ਼ ਉਹਦੀ ਪਈ ਕਿੱਥੇ ਆ।
ਗਏ ਉਹ ਭੁੱਚੋ ਤੋਂ ਇਕੱਠੇ ਆ ਵੀ ਦੁਨੀਆ ਵਾਲੇ।
ਤੁਹਾਨੂੰ ਲੱਗਦਾ ਵੀ ਉਹਦਾ ਇੰਟਰਸਟ ਹੋ ਸਕਦਾ, ਜਿਹੜੇ ਮੈਂ ਤੁਸੀਂ ਕਿਹਾ ਕਿ ਯਿਸੂ ਮਸੀਹ ਦੇ ਨਾਲ ਇਹ ਬੰਦਾ ਮੈਂਬਰ ਆ, ਤੁਹਾਨੂੰ ਲੱਗਦਾ ਜਾਂ ਇਸ ਤੋਂ ਪਹਿਲਾਂ ਉਹਨੇ ਕੋਈ ਗੱਲਬਾਤ ਤੁਹਾਡੇ ਅੱਗੇ ਕੀਤੀ ਹੋਵੇ ਯਿਸੂ ਮਸੀਹ ਦੀ ਜਾਂ ਉਸ ਨਾਲ ਜੁੜਨ ਦੀ ਗੱਲਬਾਤ ਕੋਈ ਕਰਦਾ ਹੋਵੇ?
ਨਾ ਬਈ, ਗੱਲਬਾਤ ਤਾਂ ਨਹੀਂ ਕੋਈ ਕੀਤੀ ਹੈ ਨਾ।
ਹਾਂ।
ਹੁਣ ਸਾਨੂੰ ਐ ਨਹੀਂ ਪਤਾ ਵੀ ਉਹ ਫੂਡ ਸਪਲਾਈ ਮਹਿਕਮੇ 'ਚ ਪ੍ਰਾਈਵੇਟ ਜੌਬ ਕਰਦਾ ਸੀਗਾ, ਇੱਥੇ ਭੁੱਚੋ ਕਰਦਾ ਰਿਹਾ ਉਹ।
ਹੂੰ ਹੂੰ
ਤੇ ਹੋ ਸਕਦਾ ਹੁਣ ਜਿਵੇਂ ਹੁਣ ਇਹ ਕਹਿੰਦੇ ਵੀ ਉੱਥੇ ਭੁੱਚੋ ਸੇਵਾ ਕਰਨ ਜਾਂਦਾ ਹੁੰਦਾ ਸੀਗਾ, ਉੱਥੇ ਇਹ ਵੀ ਆਉਂਦਾ ਸੀਗਾ ਭੁੱਚੋ ਵਾਲਾ ਭਗਤੀ ਜਿਹੜਾ ਆਹ ਯਿਸੂ ਮਸੀਹ ਦਾ ਮੈਂਬਰ ਆ।
ਹੂੰ ਹੂੰ
ਤੇ ਕੀ ਆ ਇਹਨਾਂ ਨਾਲ ਕੋਈ ਗੱਲਬਾਤ ਹੁੰਦੀ ਹੋਵੇ ਨਾ, ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਸੀਗਾ ਘਰੇ ਕਦੇ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਸੀਗੀ। ਬਾਕੀ ਤੁਸੀਂ ਇਹ ਦੇਖੋ ਵੀ ਇਹ ਮੈਂਬਰ ਤਾਂ ਯਿਸੂ ਮਸੀਹ ਵਾਲਾ ਦਾ, ਫਿਰਦਾ ਭੁੱਚੋ ਡੇਰੇ 'ਤੇ ਬਈ।
ਹੂੰ
ਇਹ ਬੰਦੇ ਆਪਾਂ ਮੈਨੂੰ ਐਂ ਲੱਗਦਾ ਵੀ ਇਹ ਜਿਹੜੇ ਮਸੀਹਾਂ ਵਾਲੇ ਆਹ ਚਰਚ ਵਾਲੇ ਬਣੇ ਵੇ ਆ ਸਾਰੇ, ਇਹ ਆਪਣੇ ਜਿਹੜੇ ਧਰਮ ਬਦਲ ਨੂੰ ਬੰਦੇ ਮੰਨ ਕੇ ਚੱਲ ਵੀ ਐਡ ਕਰਦੇ ਵੀ ਇੱਥੋਂ ਬੰਦਾ ਮਿਲ ਜੇ ਨੂੰ, ਉਸ ਹਿਸਾਬ ਨਾਲ ਸਾਨੂੰ ਲੱਗਦਾ ਵੀ ਸਾਡਾ ਬੰਦਾ ਕੀ ਆ, ਇਹਨੇ ਕਿਸੇ ਪਾਸੇ ਚਾਹੇ ਜਿਵੇਂ ਜਲੰਧਰ ਦੀ ਗੱਲ ਕਰਦਾ ਵੀ ਉੱਥੇ ਭੇਜਤਾ ਹੋਵੇ ਨਾ, ਚਰਚ ਵੱਡੀ ਇਹਨਾਂ ਦੀ ਉੱਥੇ।
ਹੂੰ। ਤੁਹਾਨੂੰ ਇਸ ਚੀਜ਼ ਦਾ ਸ਼ੱਕ ਆ ਵੀ ਜਿਵੇਂ ਧਰਮ ਪਰਿਵਰਤਨ ਵਾਲੀ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਹੋ ਸਕਦਾ ਉਸ ਤਰ੍ਹਾਂ ਦੇ ਨਾਲ ਕੋਈ ਝਾਂਸੇ ਦੇ ਵਿੱਚ ਲੈ ਕੇ ਜਾਂ ਕਿਸ ਤਰ੍ਹਾਂ ਦਾ ਇਦਾਂ ਦਾ ਕੁਝ ਹੋਇਆ ਹੋ ਸਕਦਾ?
ਹੋ ਸਕਦਾ ਬਈ, ਅਸੀਂ ਸਾਨੂੰ ਇਹ ਵੀ ਚੀਜ਼ ਦਾ ਡਰ ਆ ਨਾ।
ਹਾਂ
ਸਾਨੂੰ ਤਾਂ ਇਹੀ ਗੱਲ ਆ ਵੀ ਸਾਨੂੰ ਦੱਸ ਤਾਂ ਦੇਵੇ ਨਾ ਵੀ ਹੈ ਕਿੱਥੇ ਸਾਡਾ ਬੰਦਾ, ਕਿੱਥੇ ਆ ਯਾਰ।
ਹਾਂ
ਇਹ ਤਾਂ ਗੱਲ ਦੱਸਦੇ। ਹੁਣ ਪ੍ਰਸ਼ਾਸਨ ਨਾਲ ਗੱਲ ਹੋਈ ਵੀ ਸਾਡਾ ਬੰਦਾ ਪੁੱਛ ਕੇ ਦੱਸੋ ਜੀ।
ਹਾਂ। ਹੂੰ
ਸਾਰਾ ਕੁਝ ਭਾਲ ਕੇ ਇਹਨਾਂ ਨੂੰ ਬੰਦਾ ਅਸੀਂ ਦਿੱਤਾ, ਇਹਨਾਂ ਨੇ ਇਕੱਲੀ ਸਾਡੀ ਰਾਪਟ ਲਿਖ ਲਈ।
ਹੂੰ।
ਉੱਥੇ ਜਿਹੜਾ ਮੋਟਰਸਾਈਕਲ ਭਾਲਿਆ ਹਰਿਮੰਦਰ ਸਾਹਿਬ, ਉਹ ਵੀ ਅਸੀਂ ਭਾਲਿਆ ਸਾਡੇ, ਹਾਂ, ਸਾਡੇ ਤੱਕ।
ਮੋਟਰਸਾਈਕਲ ਕਿਹਦਾ ਤੁਹਾਡੇ ਬ੍ਰਦਰ ਦਾ?
ਤੇ ਜਿਹੜਾ ਇਹ ਬੰਦਾ ਭਾਲਿਆ ਆਪਾਂ ਜਿਹਦੇ ਨਾਲ ਨਾਲ ਗਿਆ ਸੀ, ਉਹ ਵੀ ਅਸੀਂ ਭਾਲ ਕੇ ਦਿੱਤਾ, ਸਾਰਾ ਕੁਝ ਸੱਦਿਆ ਸੀ, ਸਾਰਾ ਕੁਝ ਕਰਿਆ।
ਹੂੰ
ਪ੍ਰਸ਼ਾਸਨ ਦੇ ਤਾਂ ਮੰਨ ਕੇ ਚੱਲੋ ਵੀ ਕੰਨ ਤੇ ਜੂੰ ਨਹੀਂ ਸਰਕੀ ਉਹਦੇ ਦੀ।
ਹੂੰ
ਸਾਡਾ ਬੰਦਾ 9 ਤਰੀਕ ਦਾ ਗਿਆ ਵਾ, 16 ਦਿਨ ਹੋ ਗਏ ਬਾਈ ਅੱਜ ਗਏ ਨੂੰ।
ਹੂੰ।
ਤੇ ਇਹਨਾਂ ਨੇ ਹੁਣ ਸਾਨੂੰ ਹਾਰ ਕੇ ਮੰਨ ਕੇ ਚੱਲ ਵੀ ਧਰਨਾ ਲਾਉਣਾ ਪੈ ਗਿਆ ਅੱਜ।
ਜੋ ਤੁਸੀਂ ਪੁਲਿਸ ਦੇ ਨਾਲ ਗੱਲ ਕਰਦੇ ਹੋ, ਪੁਲਿਸ ਕਹਿੰਦੀ ਕੀ ਆ, ਕੀ ਕਹਿੰਦੀ ਆ ਤੁਸੀਂ, ਕਿਉਂਕਿ ਤੁਸੀਂ ਅੱਗੇ ਪਤਾ ਦੱਸੋ ਕੀ ਕਹਿੰਦੀ ਆ ਪੁਲਿਸ?
ਪੁਲਿਸ ਤਾਂ ਇਹੀ ਕਹਿੰਦੀ ਹੈ ਸਾਨੂੰ ਵੀ ਕੋਈ ਵੀ ਇਹਦੇ ਬਾਰੇ ਅਸੀਂ ਅੰਗਹੀਣ ਹੈ, ਇਹਦੇ ਤੇ ਅਸੀਂ ਕੋਈ ਦਾਬ ਨਹੀਂ ਪਾ ਸਕਦੇ।
ਹਾਂ।
ਦਾਬ ਨਹੀਂ ਪਾ ਸਕਦੇ। ਪੁਲਿਸ ਆਪਣਾ ਕੋਈ ਇਹਦੇ ਲੋਕੇਸ਼ਨਾਂ 'ਚ ਫੋਨ ਟਰੇਸ ਕਰੇ ਵੇ ਨਾ, ਕੋਈ ਗੱਲਬਾਤ ਹੁੰਦੀ ਜਿਹੜੀ ਉਹ ਕਢਵਾ ਸਕਦੀ ਹੈ ਪੁਲਿਸ, ਕਰਵਾ ਕੇ ਨਹੀਂ ਸਾਰਾ ਕੁਝ ਕਰ ਸਕਦੀ ਹੈ, ਪਰ ਇਹ ਕੋਈ ਪੁੱਛ ਦੱਸ ਹੀ ਨਹੀਂ ਕਰ ਰਹੀ ਇਹ ਤੋਂ।
ਹੂੰ ਹੂੰ ਹੂੰ।
ਬਾਕੀ ਬਈ ਐਂ ਨਾ, ਪੁਲਿਸ ਦੀ ਇਹ ਗੱਲ ਆ ਵੀ ਇਹ ਕਹਿੰਦੇ ਅਸੀਂ ਕੁੱਟ ਮਾਰ ਨਹੀਂ ਸਕਦੇ।
ਹਾਂ
ਪੁਲਿਸ ਕੋਲ ਇਹੋ ਜਿਹੇ ਢੰਗ ਵੀ ਹੈਗੇ, ਬਿਨਾਂ ਕੁੱਟ ਮਾਰ ਤੋਂ ਹੀ ਬੰਦੇ ਨੂੰ ਪੁੱਛ ਗਿੱਛ ਕਰ ਸਕਦੇ ਨੇ ਇਹ ਵੀ ਸਾਡਾ ਬੰਦਾ ਕਿੱਥੇ ਆ।
ਹਾਂ।
ਅਸੀਂ ਇਹੀ ਗੱਲ ਕਿਹਾ ਸੀ, ਕਿਹੜਾ ਕਿਹਾ ਵੀ ਇਹਨੂੰ ਕੁੱਟੋ ਚਾਹੇ ਇਹਨੂੰ ਕੋਈ।
ਹੂੰ
ਇਹਨਾਂ ਕੋਲ 100 ਢੰਗ ਹੁੰਦੇ ਆ ਇਹੋ ਜਿਹੇ ਬੰਦੇ ਨੂੰ ਪੁੱਛਣ ਵੀ ਹਾਂ ਭਾਈ ਬੰਦਾ ਤੇਰੇ ਨਾਲ 5 ਦਿਨ ਤੁਸੀਂ ਇਕੱਠੇ ਰਹੇ ਹੋ, ਵੀ ਬੰਦਾ ਗਿਆ ਕਿੱਥੇ ਉਹ।
ਹੂੰ ਹੂੰ
ਫਿਰ ਇਹ ਗੱਲ ਹੈ ਜਿਹੜਾ ਭੁੱਚੋ ਵਾਲਾ ਗੱਲ ਕਹਿੰਦਾ ਉਹਦੇ ਸਾਨੂੰ ਕਹਿੰਦਾ ਵੀ 3 ਲੱਖ ਰੁਪਈਆ ਲੈ ਗਿਆ ਸਾਢੇ ਤਿੰਨ ਮੋਬਾਈਲ ਚੋਂ ਕੱਢ ਕੇ।
ਹੂੰ ਹੂੰ ਹੂੰ
ਜਿੱਦੇ ਅਸੀਂ ਇਹਨੂੰ ਮਿਲਦੇ ਆ, ਉਹਦੇ ਕਹਿੰਦਾ ਮੇਰਾ ਇਕੱਲਾ ਬੈਗ ਹੀ ਲੈ ਕੇ ਕੱਢ ਕੇ, ਉਹਦੇ 2-400 ਰੁਪਈਆ ਸੀਗਾ।
ਹੂੰ
ਹੁਣ ਸਾਨੂੰ ਤਾਂ ਇਹੀ ਮੰਨ ਕੇ ਚੱਲ ਪੈਰ ਪੈਰ ਤੇ ਗੱਪ ਜੇ ਮਾਰੀ ਜਾਂਦੇ ਬਾਈ।
ਹੂੰ
ਜਿੱਦੇ ਅਸੀਂ ਗੱਲ ਕਰੀਏ, ਜਿਹੜਾ ਬੰਦਾ ਸਾਨੂੰ ਹੋਰ ਗੱਲ ਦੱਸਦਾ ਵੀ ਲੈ ਕੇ ਆਇਆ ਸੀ ਇਹਨੂੰ ਭੁੱਚੋ ਵਾਲਾ, ਉਹਦੇ ਸਾਨੂੰ ਉਹ ਕਹਿੰਦਾ ਮਾਈ ਮੈਂ ਕਿ ਅਸੀਂ ਫੋਨ ਲਾਇਆ, ਮੈਂ ਕਿਹਾ ਬਾਈ ਆ ਗਿਆ ਤੂੰ?
ਹੂੰ।
ਕਹਿੰਦਾ ਨਹੀਂ, ਮੈਂ ਉਹਨੂੰ ਮੋਗਿਓਂ ਲੈਣ ਜਾਈ ਜਾਂਦਾ।
ਹਾਂ ਹਾਂ।
ਚੱਲ ਮੈਂ ਕਿਹਾ ਬਾਈ ਜਦੋਂ ਆ ਗਿਆ ਸਾਨੂੰ ਫੋਨ ਲਾ ਦੀ, ਅਸੀਂ ਉੱਥੇ ਆ ਜਾਂਗੇ ਬਾਈ।
ਹੂੰ
ਉਹਨੇ ਫੋਨ ਲਾਤਾ, ਅਸੀਂ ਵਗ ਗਏ ਉੱਥੇ।
ਹੂੰ
ਬਾਗੇ ਤੇ ਜਦੋਂ ਉੱਥੇ ਗੱਲਾਂ ਬਾਈ ਚੱਲ ਪਈਆਂ, ਉਹ ਬੰਦਾ ਜਿਹੜਾ ਕਹਿੰਦਾ ਮੈਂ ਲੈਣ ਜਾਈ ਜਾਂਦਾ, ਉਹੀ ਬੰਦਾ ਆਪਦੇ ਮੂੰਹੋਂ ਕਹਿੰਦਾ ਵੀ ਐਂ ਕਰਕੇ ਕੱਲ੍ਹ ਦਾ ਆਇਆ ਵਾ।
ਹੂੰ। ਹੂੰ। ਅੱਛਾ ਅੱਛਾ।
ਤੁਸੀਂ ਐਂ ਦੇਖੋ ਵੀ ਇਹੀ ਬਦਲੀ ਜਾਂਦੇ ਆ।
ਹਾਂ।
ਸਾਨੂੰ ਉਸ ਬੰਦੇ ਤੇ ਵੀ ਸ਼ੱਕ ਆ ਵੀ ਜਿਵੇਂ ਉਹ ਬੰਦਾ ਵੀ ਨਾਲ ਹੁੰਦਾ। ਪਿੰਡ 'ਚੋਂ ਇਹਨਾਂ ਹੋਰ ਕੋਈ ਨਹੀਂ ਆਇਆ, ਉਹ ਬੰਦਾ ਆਇਆ ਇਕੱਲਾ।
ਹੂੰ
ਤੇ ਇਹਦਾ ਭਾਈ ਕਹੀ ਜਾਂਦਾ ਵੀ ਐਂ ਕਰਕੇ ਇਹ ਅੱਗੇ 2 ਦਿਨ ਹੋ ਗਏ ਉਸ ਦਿਨ ਆਇਆ ਵਾ। ਜਿਹੜਾ ਆਪ ਭਗਤੀ ਆ, ਭਗਤੀ ਕਹਿੰਦਾ ਮੈਂ ਅੱਜ ਸੁਬਾਹ ਆਇਆ। ਤੇ ਸਾਨੂੰ ਐਂ ਬਹਾਨਾ ਮਾਰੀ ਕੇ ਕਹਿੰਦਾ ਬਾਈ ਅਸੀਂ ਲੈਣ ਜਾਈ ਜਾਂਦੇ ਆ, ਅਸੀਂ ਹੁਣ ਆ ਗਏ, ਜਦੋਂ ਫੋਨ ਆ ਗਏ ਅਸੀਂ ਉਹਦੀ ਫੋਨ ਲਾ ਦਾਂਗੇ।
ਹੂੰ ਹੂੰ ਹੂੰ।
ਸਾਨੂੰ ਤਾਂ ਇਹ ਬੰਦੇ ਵੀ ਸ਼ੱਕੀ ਜਿਹੇ ਲੱਗਦੇ ਬਈ।
ਇਸ ਤੋਂ ਪਹਿਲਾਂ ਜਿਵੇਂ ਤੁਹਾਡਾ ਜਿਹੜਾ ਬ੍ਰਦਰ ਆ, ਇਸ ਤੋਂ ਪਹਿਲਾਂ ਵੀ ਕੁਝ ਇਦਾਂ ਦਾ ਹੋਇਆ, ਕਿਤੇ ਗਿਆ ਹੋਵੇ ਦਾ ਬਿਨਾਂ ਦੱਸੇ ਵਗ ਗਿਆ ਹੋਵੇ, ਕੋਈ ਦਿਨ ਨਾ ਹੀ ਆਇਆ ਹੋਵੇ?
ਨਾ ਬਈ, ਇਹੋ ਜਿਹੀ ਗੱਲ ਹੀ ਨਹੀਂ ਹੋਈ ਕਦੇ। ਠੀਕ ਆ ਬੰਦਾ, ਕੋਈ ਇਹੋ ਜਿਹੀ ਗੱਲ ਤਾਂ ਕਦੇ ਵੀ ਨਹੀਂ ਹੋਈ ਇਹੋ ਜਿਹੀ ਤਾਂ।
ਹੂੰ।
ਉਹ ਤਾਂ ਬਾਹਰ ਅੰਦਰ ਜਾਂਦਾ ਨਹੀਂ, ਰਿਸ਼ਤੇਦਾਰੀ 'ਚ ਵੀ ਨਹੀਂ ਕਿਤੇ ਉਹਨੇ ਰਾਤ ਲਈ ਸੀ।
ਹਾਂਜੀ। ਹੂੰ ਹੂੰ
ਆ ਭੈਣ ਕੋਲੇ ਜਾਂਦਾ ਹੁੰਦਾ ਸੀ, ਮਤਲਬ ਕਿ ਵੀ ਤੜਕੇ 7-8 ਵਜੇ ਜਾਂਦਾ, 11-12 ਵਜੇ ਨੂੰ ਮੁੜਿਆ ਆਉਂਦਾ ਸੀ।
ਹੂੰ ਹੂੰ।
ਵੀ ਰਾਤ ਕਿਤੇ ਨਹੀਂ ਰਿਸ਼ਤੇਦਾਰੀ 'ਚ।
ਕਿੰਨੀ ਉਮਰ ਬਾਈ ਬੱਚੇ ਦੀ?
ਉਹਦੀ 35 ਕੁ ਸਾਲ ਦੀ ਉਮਰ ਹੈ ਜੀ।
5 ਸਾਲ ਦੀ ਉਮਰ, ਮੈਰਿਡ ਨਹੀਂ ਹੈਗਾ ਅਜੇ।
ਨਾ ਨਾ, ਮੈਰਿਡ ਨਹੀਂ ਜੀ।
ਹੂੰ। ਇਹਦੇ ਨਾਲ ਜੋ ਤੁਸੀਂ ਆਪ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕੁਝ ਮੰਨਿਆ, ਕੁਝ ਕਬੂਲਿਆ ਵੀ ਹਾਂ ਮੇਰੇ ਨਾਲੋਂ ਗਿਆ ਜਾਂ ਮੈਂ ਕਿਤੇ ਭੇਜਿਆ, ਕੁਝ ਕਬੂਲਿਆ ਇਹ ਬੰਦਾ?
ਨਾ, ਕੁਛ ਨਹੀਂ ਕਬੂਲਿਆ। ਇਹ ਤਾਂ ਕਿ ਬਸ ਐਂ ਕਹਿੰਦਾ ਮਤਲਬ ਕਿ ਕੋਈ ਗੱਲ ਤੇ ਨਹੀਂ ਆ ਰਿਹਾ ਇਹ।
ਹੂੰ
ਜਿਵੇਂ ਹੁਣ ਕੋਈ ਗੱਲ ਬਦਲ ਕੇ ਕੋਈ ਕੁਛ ਕਹਿੰਦਾ, ਕਿਤੇ ਕੁਛ ਕਹਿੰਦਾ। ਹੁਣ ਇਹਨੇ ਦੱਸਿਆ ਕਿ ਸਾਨੂੰ ਫੋਨ ਤੋਂ ਇਹਦਾ ਪਤਾ ਲੱਗਿਆ ਵੀ ਫੋਨ ਇਹਦੇ ਨਾਲ ਸੀ ਬੰਦਾ।
ਹੂੰ ਹੂੰ।
ਬਾਕੀ ਇਹਨੇ ਮੁੜ ਕੇ ਇਹਨੇ ਕਿ ਇਹ ਗੱਲ ਕਹੀ ਆ ਸੀ, ਕਹਿੰਦਾ 3 ਦਿਨ ਕਹਿੰਦਾ ਅੰਮ੍ਰਿਤਸਰ ਰਹੇ ਆ ਕਹਿੰਦਾ।
ਇਹ ਗੱਲ ਮੰਨਿਆ।
ਹਾਂ, ਇਹ ਗੱਲ ਮੰਨੀ ਆ।
ਤੁਹਾਨੂੰ ਕਿਸ ਚੀਜ਼ ਦਾ ਸ਼ੱਕ ਆ?
ਸਾਨੂੰ ਇਹ ਚੀਜ਼ ਐ ਸ਼ੱਕ ਆ ਵੀ ਇਹ ਨਾਲ ਇਹ ਕਹਿੰਦਾ ਵੀ ਜਲੰਧਰ ਵੀ, ਮੈਂ ਜਲੰਧਰ ਵੀ ਗਿਆ ਕਹਿੰਦਾ, ਵੀ ਇਹ ਇਸੂ ਮਿਸੂ ਵਾਲਾ ਸੀ, ਵੀ ਕੋਈ ਧਰਮ 'ਚ ਕੋਈ ਇੱਧਰ ਉੱਧਰ ਸਾਡੇ ਬੰਦੇ ਦਾ ਕੋਈ ਉਹ ਨਾ ਕਰਤਾ ਹੋਵੇ ਕੋਈ ਇਹਨੇ।
ਹੂੰ ਹੂੰ। ਉਹ ਕੋਈ ਇਹੋ ਜਿਹਾ ਸੀ ਇੰਟਰਸਟ ਇਹਦਾ ਦਿਖਾਉਂਦਾ ਸੀ ਕੁਝ ਉਸ ਧਰਮ ਵਾਲੇ ਪਾਸੇ, ਕਿਸੇ ਤੁਸੀਂ ਸੁਣਿਆ ਹੋਵੇ, ਤੁਸੀਂ ਦੇਖਿਆ ਹੋਵੇ ਕਿਤੇ ਉਹਦੇ ਗੱਲਾਂ ਬਾਤਾਂ?
ਨਾ ਨਾ, ਇਹ ਸਾਡੇ ਬੰਦੇ ਦਾ ਕੋਈ ਇਹੋ ਜਿਹਾ ਨਹੀਂ। ਉਹ ਰੂਮੀਆਂ ਨੇ ਜ਼ਰੂਰ ਸੇਵਾ ਕਰਨ ਜਾਂਦੇ, ਪਰ ਇਹੋ ਜਿਹੇ ਧਰਮ ਨਾਲ ਕੋਈ ਉਹਦਾ ਸੰਬੰਧ ਨਹੀਂ ਸੀਗਾ ਕੋਈ।
ਕੋਈ ਜ਼ਮਾਨੇ।
ਹਾਂ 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 ਹਾਂ।
ਮੰਗ ਕੀ ਕਰਦੇ ਹੋ ਜੀ, ਕੀ ਮੰਗ ਆ ਹੁਣ ਤੁਸੀਂ, ਕੀ ਮੰਗ ਰੱਖਦੇ ਹੋ?
ਬਸ ਸਾਨੂੰ ਤਾਂ ਐਂ ਜੀ ਬੰਦਾ ਦੱਸ ਦੇ ਵੀ ਕਿੱਥੇ ਬੈਠਾ, ਨਾ ਆਵੇ ਮਹੀਨਾ ਨਾ ਆਵੇ, ਕੋਈ ਸ਼ੱਕ ਨਹੀਂ।
ਹੂੰ
ਮੇਰੇ ਨਾਲ ਤਾਂ ਬਾਕੀ ਵਾਲੀ ਗੱਲ ਵੀ ਨਹੀਂ ਹੋਈ।
ਹੂੰ।
ਮੇਰੇ ਨਾਲ ਤਾਂ ਗੱਲ ਹੋਈ ਸੀ ਜੀ 9 4 ਕੁ ਤਰੀਕ ਦੀ ਗੱਲ ਹੋਈ ਸੀ ਬਸ। ਉਦੋਂ ਬਾਅਦ ਮੇਰਾ ਵੀ ਨਾਲ ਤਾਂ ਇਹਦਾ ਆਪਦੀ ਭੈਣ ਨਾਲ ਹੀ ਗੱਲ ਕਰਦਾ ਸੀ ਜੋ ਕਰਦਾ ਸੀ। ਹਾਂਜੀ।
ਤੁਸੀਂ ਮੰਨਦੇ ਹੋ ਕਿ ਜਿਹੜਾ ਸਾਰਥਕ ਰੋਲ ਪੁਲਿਸ ਨੂੰ ਨਿਭਾਉਣਾ ਚਾਹੀਦਾ, ਪੁਲਿਸ ਨਿਭਾ ਰਹੀ ਆ ਉਦਾਂ ਦਾ ਰੋਲ?
ਕਰਨਾ ਚਾਹੀਦਾ ਸੀ ਇਹਨਾਂ ਨੂੰ, ਪਰ ਕੁਝ ਨਹੀਂ ਕਰਿਆ ਜੀ। ਸਾਨੂੰ ਉੱਦੇ ਕਹਿੰਦੇ ਵੀ ਅਸੀਂ ਰਾਤ ਵੀ ਨਹੀਂ ਰੱਖ ਸਕਦੇ ਜਿੱਦੇ ਅਸੀਂ ਫੜ ਕੇ ਤਾਂ 6 ਵਜੇ, ਤੇ ਕਹਿੰਦੇ ਵੀ ਅਸੀਂ ਤਾਂ ਸਵੇਰ ਉਹ ਕਰਾਂਗੇ ਵੀ 9 ਵਜੇ ਆ ਜੇ। ਇਹ ਆਇਆ ਹੋਣਾ 10 11 ਵਜੇ ਜੀ, ਬਸ ਬਹਾ ਕੇ ਮੋੜਤਾ ਜੀ, ਦੋ ਚਾਰ ਗੱਲਾਂ ਜੇ ਕਰੀਆਂ।
ਪੁਲਿਸ ਬਹਾ ਕੇ ਮੋੜ ਰਹੀ ਆ ਹਵਾਲਾਤ ਦੇ ਵਿੱਚ? ਨਹੀਂ, ਪੁਲਿਸ ਬਹਾ ਕੇ ਮੋੜ ਰਹੀ ਆ?
ਨਹੀਂ ਬਈ, ਬਹਾ ਕੇ ਮੁੜੀ ਜਾਂਦੀ ਆ। ਉਦੋਂ ਜਿੱਦਾਂ ਇਹ ਅਸੀਂ ਲੈ ਕੇ ਆਏ ਆ ਇਹਨੂੰ, ਅਸੀਂ ਪੁੱਛੋ ਗਏ ਆ, ਉਦੋਂ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਇਹਨੂੰ ਲਿਆ ਨਹੀਂ ਸਕਦੇ, ਵੀ ਅੰਗਹੀਣ ਬੰਦਾ ਇਹ, ਅਸੀਂ ਇੱਥੋਂ ਜ਼ਿੰਮੇਵਾਰੀ ਦੇ ਕੇ ਕਿਸੇ ਦੀ ਵੀ ਇਹਨੂੰ ਛੱਡ ਜਾਂਦੇ ਇੱਥੇ।
ਹੂੰ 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 ਹੂੰ
ਚੱਲ ਅਸੀਂ ਕਿਹਾ ਕੋਈ ਗੱਲ ਨਹੀਂ, ਛੱਡ ਜਾਓ। ਉੱਥੋਂ ਮੈਂਬਰ ਦੀ ਜ਼ਿੰਮੇਵਾਰੀ ਲੈ ਕੇ ਇਹਨਾਂ ਨੇ ਬਈ ਛੱਡਿਆ।
ਹੂੰ
ਇਹ ਕਹਿੰਦੇ ਵੀ ਕੱਲ੍ਹ ਨੂੰ 9:30 ਵਜੇ ਵੀ ਥਾਣੇ 'ਤੇ ਆ ਜਾਓ ਬਾਲਿਆਂ ਵਾਲੀ ਤੁਸੀਂ, ਉਹਨਾਂ ਨੂੰ ਕਹਿੰਦੇ।
ਹੂੰ ਹੂੰ
ਚਲੋ ਬਾਈ ਅਸੀਂ ਵੀ ਹੁਣ ਆਉਣਾ ਸੀਗਾ, ਸਾਡਾ ਬਾਈ ਜਦੋਂ ਸਾਡਾ ਬੰਦਾ ਗਵਾਚਿਆ ਵਾ ਨਾ, ਅਸੀਂ ਵੀ ਆ ਗਏ ਇੱਥੇ 10 ਕੁ ਵਜੇ।
ਹੂੰ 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 ਹੂੰ
ਸਾਡੇ ਉਹਨਾਂ ਨੂੰ ਉਹ ਬੈਠੇ ਸੀਗੇ, ਪੁੱਛ ਵਾਲੇ ਬੈਠੇ ਸੀਗੇ। ਸਾਨੂੰ ਹਜੇ ਪੁਲਿਸ ਵਾਲਿਆਂ ਨੇ ਊਂ ਤਾਂ ਇਨਸਾਫ ਤਾਂ ਕੀ ਦਿਵਾਉਣਾ, ਮੂਹਰੇ ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਹੀ ਕਰਨ ਆਏ ਹੋ।
ਹੂੰ
ਕਹਿੰਦੇ ਤੁਹਾਨੂੰ ਤਾਂ ਬੁਲਾਇਆ ਨਹੀਂ ਸੀਗਾ, ਕਹਿੰਦੇ ਇਹਨਾਂ ਨੂੰ ਬੁਲਾਇਆ ਸੀ, ਤੁਸੀਂ ਐਂ ਦੇਖ ਲਓ ਸਾਡੇ ਨਾਲ ਤਾਂ ਐਂ ਕਰੀ ਜਾਂਦੇ।
ਹੂੰ ਹੂੰ ਹੁਣ ਇੱਥੇ ਤੁਸੀਂ ਇਹ ਹੁਣ ਪੱਕਾ ਰੋਸ ਪ੍ਰਦਰਸ਼ਨ ਕੀਤਾ, ਇਸ ਤੋਂ ਪਹਿਲਾਂ ਪੁਲਿਸ ਨੂੰ ਅਲਟੀਮੇਟ ਵੀ ਦਿੱਤਾ ਸੀ ਕਿ ਭਾਈ ਜੇਕਰ ਸਾਡਾ ਬੰਦਾ ਨਹੀਂ ਮਿਲਿਆ ਤਾਂ ਅਸੀਂ ਜਿਹੜਾ ਹੈਗਾ ਧਰਨਾ ਲਾਵਾਂਗੇ।
ਹਾਂ ਹਾਂ ਬਾਈ, ਕਿਹਾ, ਸਾਰਾ ਕੁਝ ਦੱਸਿਆ ਵਾ ਇਹਨਾਂ ਨੂੰ। ਹੁਣ ਧਰਨਾ ਵੀ ਸਾਡਾ ਪੱਕਾ ਹੀ ਹੈ, ਜਿੰਨਾ ਟਾਈਮ ਹੋ ਗਈ ਸਾਡੇ ਬੰਦੇ ਦਾ ਪਤਾ ਨਹੀਂ ਲੱਗਦਾ, ਚਾਹੇ ਕੋਈ ਪੁੱਛ ਗਿੱਛ ਕਰਨ ਬਾਈ, ਸਾਨੂੰ ਇਨਸਾਫ ਦਿਵਾਉਣ, ਉਹ ਬੰਦੇ ਤੋਂ ਪੁੱਛਣ ਨਾ, ਉਹਨੂੰ ਉਹਦੀ ਕੁੱਟਮਾਰ ਨਾ ਕਰਨ। ਚੱਲ ਊਂ ਉਹਨੂੰ ਕੋਈ ਇਹਨਾਂ ਕੋਲ ਸੌ ਢੰਗ ਆ, ਉਹਨੂੰ ਮਨਾਉਣ ਵੀ ਤੇਰੇ ਨਾਲ ਬੰਦਾ ਭਾਈ 4 ਦਿਨ ਗਿਆ, ਗਿਆ ਕਿੱਥੇ, ਸਾਨੂੰ ਬੰਦਾ ਭਾਲ ਕੇ ਲਿਆ ਦੇ, ਨਾਲ ਚੱਲ ਸਾਡੇ, ਕਿੱਥੇ ਆ ਕਿਤੇ। ਸਾਨੂੰ ਤਾਂ ਇਹੀ ਡਰ ਆ ਵੀ ਹੋ ਸਕਦਾ ਬਈ ਇਹ ਚਰਚ ਚੁਰਚ ਜੀ ਉੱਥੇ ਛੱਡਿਆ ਹੋਵੇ, ਕਿਉਂ ਉਹ ਵੱਡਾ ਕੰਮ ਇਹਨਾਂ ਦਾ, ਕੁਛ ਕਹਿ ਨਹੀਂ ਸਕਦੇ। ਬਾਕੀ ਇਹਨੇ ਭਾਈ ਦਾਬ ਵੀ ਹੈਗੀ ਆ, ਜਦੋਂ ਧਰਮ ਬਾਹਰ ਦਾ ਇੱਥੇ ਆ ਕੇ ਆਪਣੇ ਰਾਜ ਕਰੀ ਜਾਂਦੇ ਆ ਇਹ।
ਤੁਸੀਂ ਪੁਲਿਸ ਨੂੰ ਕਿਹਾ ਨਹੀਂ ਵੀ ਹਵਾਲਾਤ ਦੇ ਵਿੱਚ ਤਾਂ ਘੱਟੋ ਘੱਟ ਰੱਖੋ, ਜਿਵੇਂ ਤੁਸੀਂ ਗੱਲ ਕਿਉਂਕਿ ਐਡਾ ਵੱਡਾ ਇਲਜ਼ਾਮ ਤੁਸੀਂ ਤੁਹਾਡੇ ਵੱਲੋਂ ਪਰਿਵਾਰ ਦੇ ਵੱਲੋਂ ਲਾਇਆ ਜਾ ਰਿਹਾ, ਪੁਲਿਸ ਨੂੰ ਨਹੀਂ ਕਿਹਾ ਵੀ ਹਵਾਲਾਤ ਦੇ ਵਿੱਚ ਤਾਂ ਘੱਟੋ ਘੱਟ ਰੱਖੋ ਇਹਨੂੰ?
ਅਸੀਂ ਤਾਂ ਕਿਹਾ ਜੀ ਵੀ ਇਹਨੂੰ ਰੱਖੋ ਤੇ ਪੁੱਛ ਗਿੱਛ ਕਰੋ, ਪਰ ਨਾ ਜੀ, ਉਹ ਸਾਡੀ ਕੋਈ ਗੱਲ ਹੀ ਨਹੀਂ ਸੁਣਦੇ ਸਾਡੇ। ਉਹਦਾ ਕੁਰਸੀ ਤੇ ਬਹਾ ਕੇ ਮੋੜ ਦਿੰਦੇ ਇਹਨੂੰ। ਕਹਿੰਦੇ ਉਹਦੇ ਇਹਨਾਂ ਨੇ ਗੱਲ ਕਰੀ, ਕਹਿੰਦੇ ਵੀ ਡਿਪਟੀ ਕੋਲ ਲੈ ਕੇ ਆਉਂਦੇ ਆ। ਡਿਪਟੀ ਕੋਲੇ ਵੀ ਜਾ ਕੇ ਉਹਨੇ ਇੱਕ ਗੱਲਬਾਤ ਕਰ ਲਈ ਇਹਨਾਂ ਵੀ ਐਂ ਕਰਕੇ ਵੀ ਇਹਦਾ ਬੰਦਾ ਅੰਗਹੀਣ ਆ, ਅਸੀਂ ਇਹਨੂੰ ਕੁਛ ਕਹਿ ਨਹੀਂ ਸਕਦੇ। ਇਹ ਤਾਂ ਇਹੀ ਗੱਲ ਇਹਨਾਂ ਕੋਲ ਤਾਂ।
ਤੁਸੀਂ ਉੱਪਰ ਪੱਧਰ ਤੱਕ ਐਸਐਸਪੀ ਡੀਐਸਪੀ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ?
ਐਸਐਸਪੀ ਤੱਕ ਗਏ ਸੀਗੇ ਜੀ, ਹਾਂਜੀ।
ਹਾਂਜੀ।
ਉਹਦੇ ਗੱਲਬਾਤ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਵੀ ਕਰਾਂਗੇ। ਉਹਦੇ ਸਾਨੂੰ ਨਹੀਂ ਪਤਾ ਵੀ ਉਹ ਲੈ ਕੇ ਗਏ ਕਿ ਕਹਿੰਦੇ ਸੀਗੇ ਇੱਥੇ, ਕਹਿੰਦੇ ਵੀ ਅਸੀਂ ਉੱਥੇ ਇਹਨੂੰ ਐਸਐਸਪੀ ਦੇ ਪੇਸ਼ ਕਰਦੇ ਹਾਂ, ਤੇ ਮੁੜ ਕੇ ਫਿਰ ਇਹਨਾਂ ਨੇ ਉਹੀ ਗੱਲ ਬਸ ਕਹਿ ਕੇ ਮੋੜਤਾ, ਕਹਿੰਦੇ ਵੀ ਨਾ ਜੀ, ਇਹਨੂੰ ਅਸੀਂ ਕੁਛ ਕਹਿ ਨਹੀਂ ਸਕਦੇ, ਵੀ ਇਹਨਾਂ ਸਾਨੂੰ ਆਹ ਗੱਲਾਂ ਦੱਸਤੀਆਂ ਵੀ ਨਾਲ ਗਿਆ ਸੀਗਾ ਇਹ, ਤੇ ਵੀ ਇਹਨੂੰ ਹੁਣ ਪਤਾ ਨਹੀਂ ਵੀ ਹੈ ਕਿੱਥੇ ਆ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਬੰਦਾ ਹਨਾ ਵੀ ਘਰੇ ਆਵੇ ਯਾਰ, ਵੀ ਸਾਰਾ ਹੁਣ ਟੱਬਰ ਤੁਸੀਂ ਐਂ ਲਾ ਲਓ ਵੀ ਇਹਦਾ ਜਿਹੜਾ ਭਾਈ ਹੈ ਵੱਡਾ, ਉਹ ਵੀ ਟੈਨਸ਼ਨ 'ਚ ਹੀ ਹੈ, ਜਿਹੜਾ ਭੈਣ ਇਹਦੀ ਉਹ ਨਹੀਂ ਰਾਤ ਨੂੰ ਸੌਂਦੀ, ਉਹ ਉੱਠ ਕੇ ਬਹਿ ਜਾਂਦੀ ਹੈ, ਕੋਈ ਭਾਈ ਨੂੰ ਯਾਦ ਕਰਦੀ ਹੈ। ਉਦੋਂ ਸਾਡੇ ਇਹੀ ਮੰਗ ਆ ਵੀ ਸਾਡਾ ਬੰਦਾ ਬਈ ਲੱਭ ਕੇ ਦੇਣ ਇਹ, ਚਾਹੇ ਉਹ ਬੰਦੇ ਨੂੰ ਕੁਛ ਕਹਿਣ, ਕੁਛ ਮਰਜ਼ੀ ਕਰਨ, ਸਾਡਾ ਬੰਦਾ ਘਰੇ ਆਵੇ। ਉਹਨਾਂ ਟਾਈਮ ਅਸੀਂ ਇੱਥੋਂ ਜਾਂਦੇ ਵੀ ਨਹੀਂ।
ਪਿੰਡ ਮੰਡੀ ਕਲਾਂ ਬਾਈ ਵੀਰ ਦਾ ਉਹ ਜਿਹੜਾ ਹਾਂ, ਜਿਹੜਾ ਇਹ ਦੂਜਾ ਮੁੰਡਾ ਜਿਹਦੇ ਤੇ ਸ਼ੱਕ ਆ ਤੁਹਾਨੂੰ, ਉਹ ਕਿਹੜੇ ਪਿੰਡ ਦਾ?
ਨਾ, ਮੇਰਾ ਮਹਾਰਾਜ ਪਿੰਡ ਆ ਜੀ। ਉਹਦਾ ਮੰਡੀ ਕਲਾਂ, ਹਾਂਜੀ ਹਾਂਜੀ। ਉਹ ਪੁੱਚੋ ਦਾ ਜੀ। ਹਾਂ, ਪੁੱਚੋ ਰੋਮੀ ਵਾਲੇ ਦੀ।
ਪੁੱਛੋ ਪੁੱਛੋ ਕਿਹੜੀ? ਪੁੱਛੋ ਕਲਾਂ ਦਾ।
ਹਾਂਜੀ।
ਤਾਂ ਪਰਿਵਾਰ ਦਾ ਇੱਕ ਜੀ ਪਿਛਲੇ 11 ਤਰੀਕ ਤੋਂ ਜਿਹੜਾ ਹੈਗਾ ਉਹ ਲਾਪਤਾ ਆ। ਪੁਲਿਸ ਦੇ ਉੱਪਰ ਵੀ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ, ਇਲਜ਼ਾਮ ਪਰਿਵਾਰ ਵਾਲੇ ਲਾਉਂਦੇ ਨੇ ਕਿ ਜਿਹੜਾ ਬਣਦਾ ਹੱਕ ਆ ਪੁਲਿਸ ਨੂੰ, ਉਹ ਪੁਲਿਸ ਨਹੀਂ ਨਿਭਾ ਰਹੀ, ਆਕੇ ਸਾਨੂੰ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰਨਾ ਪੈ ਰਿਹਾ। ਕਹਿੰਦੇ ਨੇ ਕਿ ਪਿਛਲੇ 11 ਤਰੀਕ ਤੋਂ ਬਾਅਦ ਸਾਡੀ ਹੁਣ ਤੱਕ ਗੱਲਬਾਤ ਜਿਹੜੀ ਆ ਉਹ ਨਹੀਂ ਹੋਈ। ਇਲਜ਼ਾਮ ਇਸ ਤਰ੍ਹਾਂ ਦੇ ਵੀ ਲਾਏ ਜਾ ਰਹੇ ਨੇ ਕਿ ਯਿਸੂ ਮਸੀਹ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਉਹ ਮੈਂਬਰ ਆ, ਸੰਬੰਧਿਤ ਆ, ਹੋ ਸਕਦਾ ਕਿ ਧਰਮ ਪਰਿਵਰਤਨ ਵਾਲੀ ਗੱਲ ਜਿਹੜੀ ਆ ਉਹ ਆਵੇ। ਹਾਲਾਂਕਿ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅੱਗੇ ਪਤਾ ਲੱਗਾ, ਪਰ ਹਾਲੇ ਤੱਕ ਇਲਜ਼ਾਮ ਪਰਿਵਾਰ ਦੇ ਇਹੀ ਨੇ। ਪਰਿਵਾਰ ਕਹਿੰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਕਹਿੰਦੇ ਨੇ ਕਿ ਇਹ ਵੀ ਨਹੀਂ ਕਹਿੰਦੇ ਕਿ ਸਾਡਾ ਮੁੰਡਾ ਅੱਜ ਹੀ ਆ ਜਾਏ, ਪਰ ਪਤਾ ਤਾਂ ਲੱਗੇ ਕਿ ਸਾਡਾ ਬੱਚਾ ਹੈ ਕਿੱਥੇ, ਕਿਉਂਕਿ ਪਿਛਲੇ 11 ਤਰੀਕ ਤੋਂ, ਲੰਘੀ 11 ਤਰੀਕ ਤੋਂ ਹੁਣ ਤੱਕ ਪਰਿਵਾਰ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਰਾਬਤਾ ਉਸ ਦੇ ਨਾਲ ਨਹੀਂ ਹੋਇਆ, ਕਿਉਂਕਿ ਜੀ ਜਦੋਂ ਲਾਪਤਾ ਹੋਵੇ ਤਾਂ ਸੁਭਾਵਿਕ ਤੌਰ ਤੇ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ। ਪਰਿਵਾਰ ਪੁਲਿਸ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੁਲਿਸ ਕਹਿੰਦੀ ਕਿ।
ਕੀ ਮਾਮਲਾ ਜੀ ਪੂਰਾ ਇਹ?
ਇਹ ਤਾਂ ਭਾਈ ਜੀ ਬੰਦਾ ਆਪਦੇ ਆਪ ਘਰੋਂ ਚਲਾ ਗਿਆ।
ਅੱਛਾ ਜੀ।
ਠੀਕ ਆ, ਉਹਦੀਆਂ ਕਾਲ ਡਿਟੇਲਾਂ ਪਾਈਆਂ, ਅਜੇ ਤਾਈਂ ਕੋਈ ਕਲੂ ਨਹੀਂ ਲੱਗਿਆ, ਸੁੱਚਾਂ ਬੰਦ ਕਰ ਗਿਆ ਉਹ।
ਅੱਛਾ ਜੀ।
ਇਹ
ਠੀਕ ਆ, ਜਿਹੜੇ ਬੰਦੇ ਦਾ ਇਹ ਕਹਿੰਦੇ ਸੀ ਵੀ ਉਹਦਾ ਬੰਦਾ, ਉਹਦਾ ਵੀ ਫੋਨ ਲੈ ਗਿਆ ਉਹ ਬੰਦਾ, ਉਹਦਾ ਫੋਨ ਵੀ ਉਹਦੇ ਕੋਲ ਆ, ਉਹ ਹਜੇ ਕੋਈ ਚਲਾਇਆ ਨਹੀਂ ਇਹਨਾਂ ਨੇ ਕਿਤੇ ਵੀ, ਮਤਲਬ ਜੇ ਤਾਂ ਚਲਾ ਲਿਆ ਤਾਂ ਸਾਨੂੰ ਉਹਦੀ ਲੋਕੇਸ਼ਨ ਆ ਜੂਗੀ, ਉਹਨੇ ਮਤਲਬ ਚਲਾਇਆ ਨਹੀਂ ਫੋਨ ਮੁੜ ਕੇ।
ਅੱਛਾ ਜੀ। ਅੱਛਾ ਜੀ। ਓਕੇ, ਇਹ ਕਹਿੰਦੇ ਪਰ ਓਕੇ, ਇਹ ਕਹਿੰਦੇ ਪਰ ਇਹ ਬੰਦਾ ਅਸੀਂ ਦੱਸਿਆ, ਇਹਦੇ ਤੇ ਵੀ ਕਹਿੰਦੇ ਪੁਲਿਸ ਕੋਈ ਦਬਾਅ ਪਾ ਕੇ ਪੁੱਛ ਰਹੀ, ਕਹਿੰਦੇ ਗਿਆ ਹੀ ਇਹਦੇ ਨਾਲ ਸਾਡਾ ਬੰਦਾ।
ਆਹ ਗੱਲ ਆ। ਨਹੀਂ ਨਹੀਂ, ਪੂਰਾ ਇਹਨਾਂ ਨੂੰ ਕਿਹਾ ਸੀ ਦੱਸੋ ਬਿਆਨ ਲਿਖਾ ਦਿਓ ਭਾਈ, ਅਸੀਂ ਤਾਂ ਉਹ 'ਤੇ ਕਾਰਵਾਈ ਕਰ ਦਾਂਗੇ ਜੇ ਤੁਹਾਨੂੰ ਉਹ 'ਤੇ ਸ਼ੱਕ ਆ, ਪਰ ਉਹ ਹੈਂਡੀਕੈਪਟ ਆ, ਉਹ ਆਪਰੇਸ਼ਨ ਹੋਇਆ ਹੋਇਆ ਉਹਦਾ।
ਹਾਂਜੀ।
ਪਰ ਉਹ ਜਿਹੜਾ ਬੰਦਾ ਦੇਖੋ ਬਾਈ ਜੀ, ਜਿਹੜਾ ਗਵਾਹ ਕਰਨ ਵਾਲਾ ਉਹ ਆਪ ਦਾ ਫੋਨ ਥੋੜ੍ਹਾ ਦੇਊਗਾ ਇਹਨੂੰ।
ਅੱਛਾ ਜੀ। ਜੀ।
ਜੇ ਹੁਣ ਬੰਦਾ ਅਗਵਾ ਕਰਕੇ ਲਗਿਆ ਤਾਂ ਉਹ ਫੋਨ ਥੋੜ੍ਹਾ ਦੇ ਦੂਗਾ ਆਪਦਾ ਹੀ, ਉਹਦੇ ਫੋਨ ਤੋਂ ਤਾਂ ਇਹਨਾਂ ਨਾਲ ਇਹਦੀ ਸਿਸਟਰ ਨਾਲ ਗੱਲਾਂ ਕਰਦਾ ਰਿਹਾ ਉਹ।
ਜੀ। ਜੀ।
ਆਹ ਗੱਲ ਹੈ। ਉਹ ਉਹਨੂੰ ਬੁਲਾਇਆ ਸੀ ਤੇ ਪੁੱਛਗਿੱਛ ਕੀਤੀ ਆ, ਉਹ ਕਹਿੰਦਾ ਵੀ ਇੱਥੇ ਆਇਆ ਪੁੱਛੋ, ਸੇਵਾ ਉਹਨੇ ਵੀ ਕੀਤੀ ਆ।
ਇਹ
ਮੈਨੂੰ ਕਹਿੰਦਾ ਅੰਮ੍ਰਿਤਸਰ ਜਾਣਾ, ਮੈਂ ਜਲੰਧਰ ਜਾਣਾ ਸੀ, ਮੈਂ ਉਹਦੇ ਨਾਲ ਜਾ ਵੜਿਆ, 2 ਦਿਨ ਮੈਂ ਰਿਹਾ ਉਹਦੇ ਨਾਲ।
ਜੀ।
ਉਹ ਮੇਰਾ ਫੋਨ ਵੀ ਲੈ ਗਿਆ, ਕਹਿੰਦਾ ਮੇਰਾ ਫੋਨ ਲੈ ਕੇ ਮੇਰੇ ਤੋਂ ਪਾਸੇ ਹੋ ਗਿਆ, ਮੈਨੂੰ ਮੁੜ ਕੇ ਮਿਲਿਆ ਨਹੀਂ।
ਜੀ। ਅੰਮ੍ਰਿਤਸਰ ਤੋਂ ਜੀ ਜੀ, ਅੰਮ੍ਰਿਤਸਰ ਤੋਂ ਇਨਵੈਸਟੀਗੇਸ਼ਨ ਤੁਸੀਂ ਕਰੀ ਹੈ ਕੋਈ, ਉਹਦੇ 'ਚ ਕੋਈ ਆਇਆ ਜਿੱਥੋਂ ਇਹਨਾਂ ਨੂੰ ਮੋਟਰਸਾਈਕਲ ਮਿਲਿਆ?
ਉਹਦਾ ਫੋਨ ਵੀ ਉਹਦੇ ਕੋਲ ਹੀ ਆ। ਹਾਂ, ਅੰਮ੍ਰਿਤਸਰ ਤੋਂ ਹੀ ਜਾ ਕੇ ਆਏ ਹਾਂ ਅਸੀਂ।
ਜੀ।
ਠੀਕ ਹੈ, ਮੁੰਡਾ ਭੇਜਿਆ ਉੱਥੋਂ ਤਾਂ ਜਿੱਥੋਂ ਤਾਂ, ਉਸ ਤੋਂ ਬਾਅਦ ਉਹਨੇ ਸੁੱਚ ਬੰਦ ਕਰ ਲਈ, ਉਹ ਤੋਂ ਬਾਅਦ ਲੋਕੇਸ਼ਨ ਨਹੀਂ ਆਈ।
ਜੀ, ਓਕੇ। ਹੁਣ ਕਿਉਂਕਿ ਓਕੇ ਓਕੇ, ਮਤਲਬ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ।
ਆਹ ਗੱਲ ਹੈ।
ਇਹਨਾਂ ਨੇ ਬਿਆਨ ਲਿਖਾਇਆ ਨਹੀਂ?
ਹਾਂ, ਅਸੀਂ ਜਦੋਂ
ਤੁਸੀਂ ਕਹਿ ਰਹੇ ਹੋ ਕਿ ਜੇ ਬਿਆਨ, ਪਰ ਇਹ ਕਹਿੰਦੇ ਅਸੀਂ ਬਿਆਨ ਲਿਖਾਏ ਹੋਇਆ ਵੀ ਸਾਨੂੰ ਸ਼ੱਕ ਹੀ ਪੂਰਾ ਇਹਦੇ ਤੇ ਹੈ, ਇਸ ਬੰਦੇ ਤੇ ਹੈ।
ਨਹੀਂ ਲਿਖਾਇਆ ਨਹੀਂ, ਉਹਦੇ ਖਿਲਾਫ ਲਿਖਾਇਆ ਨਹੀਂ।
ਉਹਦੇ ਖਿਲਾਫ ਹੀ ਲਿਖਾਇਆ ਇਹਨਾਂ ਨੇ?
ਹਾਂ, ਨਹੀਂ ਲਿਖਾਇਆ ਉਹਦੇ ਖਿਲਾਫ, ਸ਼ੱਕ ਸੀ ਉਹ 'ਤੇ ਵੀ ਉਹ ਇਹ 'ਤੇ ਸ਼ੱਕ ਆ ਉਹਦੀ, ਅਸੀਂ ਪੁੱਛ ਗਿੱਛ ਕਰ ਲਈ।
ਓਕੇ ਜੀ।
ਠੀਕ ਹੈ ਨਾ, ਉਹਦੇ 'ਚ ਕੁਛ ਨਿਕਲਿਆ ਨਹੀਂ ਸਾਤੋਂ।
ਠੀਕ ਹੈ ਜੀ, ਠੀਕ ਹੈ, ਓਕੇ।
ਜੇ ਫਿਰ ਵੀ ਉਹਦੇ ਖਿਲਾਫ ਕੋਈ ਕਲੂ ਆਇਆ, ਅਸੀਂ ਕਾਰਵਾਈ ਕਰ ਦਿਆਂਗੇ।
ਠੀਕ ਹੈ ਜੀ, okay sir, thank you so much.
ਹਾਂ।